ਤੇ ਜਿਹੜਾ ਟਾਇਰ ਹੋਏਗਾ, ਉਹ ਟਾਇਰ ਦਾਂਗਾ, ਨਾਲੇ ਇਸ ਟਾਇਰ ਦੇ ਨਾਲ ਬੰਨ੍ਹ ਕੇ ਰੁਪਈਆ 5 ਲੱਖ ਦਊਂਗਾ।
ਜੇਕਰ ਤੁਸੀਂ ਆਪਣੇ ਗੱਡੀਆਂ ਦੇ ਟਾਇਰ ਪਵਾਉਣੇ ਨੇ ਤੇ ਯਾਰ ਲੱਗਦੇ ਨੇ ਵੀ ਨਵੇਂ ਟਾਇਰ ਪੈਂਦੇ ਨੇ ਮਹਿੰਗੇ, 20-20, 25-25 ਹਜ਼ਾਰ ਦੇ ਚਾਰੇ ਟਾਇਰ ਪੈ ਜਾਂਦੇ ਨੇ, ਤਾਂ ਅੱਜ ਵਾਲੀ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਵੱਡਾ ਫਾਇਦਾ ਕਰਾਉਣ ਵਾਲੇ ਆ। ਅਸੀਂ ਅੱਜ ਪਹੁੰਚੇ ਸੀ, ਮਾਣਕਵਾਲ ਪਿੰਡ ਹੈ, ਲੁਧਿਆਣੇ ਦੇ ਲਾਗੇ ਆ। ਲੋਕੇਸ਼ਨ ਆਪਾਂ ਨੇ ਕਮੈਂਟ 'ਚ ਪਾਤੀ ਹੈ ਇਹਦੀ। ਤੇ ਇੱਥੋਂ ਜਿਹੜਾ ਟਾਇਰ ਮਿਲਣਾ, ਆਹ ਦੇਖੋ ਜੀ, star tyre ਵਾਲੇ ਨੇ, ਮਤਲਬ ਨਵੇਂ ਵਰਗੇ ਟਾਇਰ ਨੇ, 90%, 95% ਲਾਈਫ ਵਾਲੇ, ਬਿਨਾਂ ਕਿਸੇ ਖਰਾਬੀ ਦੇ। ਅੱਛਾ, ਨਾਲ ਗਾਰੰਟੀ ਵੀ ਦਿੰਦੇ ਨੇ। ਰੇਟ ਕੀ ਮਿਲਣਾ? ਰੇਟ ਤੇ ਮਾਰੋ ਮਾੜਾ ਜਿਹਾ ਨਿਗਾਹ ਲਾਲ ਰੰਗ ਨਾਲ, 250 ਰੁਪਏ ਕਿੱਲੋ ਮਿਲਣੇ ਨੇ ਟਾਇਰ। ਬਾਕੀ ਇਹਨਾਂ ਕੋਲੇ ਕੰਪਨੀਆਂ ਚੈੱਕ ਕਰ ਲਓ, ਕਹਿੰਦੇ ਬ੍ਰਿਜਸਟੋਨ, ਗੁੱਡਈਅਰ, MRF, ਯੋਕੋਹਾਮਾ, ਕੇਂਡਾ, ਕੰਟੀਨੈਂਟਲ। ਆਹ ਟਾਇਰ ਤੁਸੀਂ ਸੁਣਿਆ ਹੋਊ, ਮਿਚਲਨ ਦਾ ਹੋ ਗਿਆ, ਡਨਲਪ ਤੇ ਅਪੋਲੋ, ਸੀਏਟ, ਇਹ ਸਾਰੇ ਟਾਇਰ ਉਹ ਨੇ ਜਿਹੜੇ ਤੁਸੀਂ ਸੁਣਦੇ ਹੋ। ਇਹ ਟਾਇਰ ਇਹ ਕਹਿੰਦੇ ਨੇ ਵੀ ਸਾਡੇ ਕੋਲੇ ਮਿਲਦੇ ਨੇ। ਹੁਣ ਆਜੋ ਫਿਰ ਚੈੱਕ ਕਰਦੇ ਆਂ ਵੀ ਇਹ ਟਾਇਰ ਸੱਚੀ ਇਹਨਾਂ ਕੋਲੇ ਹੈਗੇ ਨੇ ਜਾਂ ਬਾਹਰ ਬੋਰਡ ਹੀ ਲਾਏ ਨੇ। ਭਾਜੀ ਤੋਂ ਲੈ ਲੈਣਾ ਜਾਣਕਾਰੀ। ਤੇ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome ਜੀ, welcome, welcome.
Thank you sir. ਤੇ ਹੁਣ ਸਾਨੂੰ ਦਿਖਾ ਦਿਓ ਫਿਰ ਟਾਇਰ।
ਆਓ ਜੀ, ਹਨਾ? ਆਓ,
ਤੇ ਬਿਲਕੁਲ। ਕਿਹੜੇ ਕਿਹੜੇ ਕੰਪਨੀਆਂ ਦੇ ਟਾਇਰ ਮਿਲ ਜਾਂਦੇ ਨੇ, ਉਹ ਤਾਂ ਅਸੀਂ ਦੇਖ ਲਏ ਜੀ ਬਾਹਰ।
ਠੀਕ ਹੈ ਜੀ।
ਹੁਣ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਮਿਲਦੇ ਨੇ, ਉਹ ਦਿਖਾ ਦਿਓ।
ਆਹ ਚੱਕੋ ਫਿਰ, ਆਹ ਲਾਗੇ ਆ ਕੇ ਵਿਖਾਓ ਜੀ ਕਿ ਮੈਂ ਕੀ ਵਿਖਾਣ ਲੱਗਾ।
ਓਏ ਹੋਏ ਹੋਏ।
ਆਹ ਬ੍ਰਾਂਡ ਦਾ ਨਾਮ ਪੜ੍ਹੋ ਜੀ। ਇਹ ਕੀ ਬ੍ਰਾਂਡ ਹੈ ਤੇ ਇਹਦੀ ਕੀ ਨਾਮ ਹੈ?
MRF, ਮਤਲਬ ਇਹ ਬ੍ਰਾਂਡ ਬਾਰੇ ਦੱਸਣ ਦੀ ਹੁਣ ਆਪਾਂ ਨੂੰ ਲੋੜ ਨਹੀਂ ਹੈਗੀ। ਤੇ ਦੇਖ ਲਓ, ਬਾਕੀ ਟਾਇਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ। ਮਤਲਬ ਰੋਡ ਕਿੰਗ ਕਹਿੰਦੇ ਨੇ ਇਹਨੂੰ, ਹੈ ਜੀ।
ਮਨਪਸੰਦ ਦਾ ਟਾਇਰ ਚੱਕੋ, ਟਾਇਰ ਲਾਓ ਨਾਲ ਤੇ ਗੁੱਡੀ ਚੈੱਕ ਕਰੋ।
ਗੁੱਡੀ ਚੈੱਕ ਕਰੋ। ਆਹ ਦੇਖੋ ਜੀ।
ਪੁਰਾਣਾ ਹੈ ਕਿ ਨਵਾਂ ਹੈ?
ਨਵਾਂ ਹੈ।
ਤੇ ਨਵੇਂ ਤੋਂ ਵੀ ਵਧੀਆ ਹੈ।
ਗੁੱਡੀਆਂ ਤਾਂ ਦਿਖਾਤੀਆਂ, ਗੁੱਡੀਆਂ ਤਾਂ ਅਸੀਂ ਤੁਹਾਡੀਆਂ ਵੈਸੀਆਂ ਵੀ ਚੈੱਕ ਕਰ ਲਈਆਂ ਵੀ ਬਹੁਤ ਸੋਹਣੀਆਂ ਨੇ। ਹਾਂਜੀ। ਹੁਣ ਜਿਹੜੇ ਸਾਡੇ ਵਿਊਅਰ ਨੇ, ਉਹਨਾਂ ਦੇ ਦਿਮਾਗ 'ਚ ਇਹ ਜਾਂਦਾ ਵੀ ਯਾਰ ਕਿਤੇ ਗੁੱਡੀ ਕੱਢੀ ਆਉਣ ਵਾਲੇ ਟਾਇਰ ਨਾ ਹੋਣ।
ਬਿਲਕੁਲ ਨਹੀਂ ਭਾਜੀ, ਇਸ ਚੀਜ਼ ਦਾ ਮਤਲਬ ਇਹ ਬੜੀ ਵੱਡੀ ਤੁਸੀਂ ਗੱਲ ਕੀਤੀ ਹੈ, ਬਹੁਤ ਵੱਡੀ ਗੱਲ ਕੀਤੀ ਹੈ ਜਨਾਬ ਨੇ। ਤੇ ਵਾਕਈ ਇਹ ਇੰਪੋਰਟੈਂਸ ਕਰਦੀ ਹੈ ਐਜ਼ ਅ ਕਸਟਮਰ। ਅਗਰ ਮੈਂ ਵੀ ਐਜ਼ ਅ ਕਸਟਮਰ ਕਿਤੇ ਜਾਵਾਂ, ਮੇਰੇ ਦਿਮਾਗ 'ਚ ਵੀ ਇਹ ਗੱਲਾਂ ਆਉਣਗੀਆਂ। ਖਰੀਆਂ ਹੋਣੀਆਂ ਵੀ ਚਾਹੀਦੀਆਂ ਨੇ, ਜਿਹਨੇ ਪੈਸੇ ਖਰਚ ਕਰਨੇ ਉਹਦੇ ਦਿਮਾਗ 'ਚ ਹੋਣੀਆਂ ਵੀ ਚਾਹੀਦੀਆਂ।
ਹੋਣੀਆਂ ਵੀ ਚਾਹੀਦੀਆਂ ਨੇ।
ਹੁਣ ਇਹਦੇ 'ਚ ਕੋਈ ਗੱਲ ਨਹੀਂ ਹੈਗੀ ਇਸ ਭਾਜੀ। ਹੁਣ ਭਾਜੀ ਤੁਸੀਂ ਤੁਹਾਡੇ ਥੋੜਾ ਜਿਹਾ ਫੋਕਸ ਦੇਣਾ ਆ, ਇੱਥੋਂ ਸਟਾਰਟ ਕਰੋ, ਇੱਥੇ ਦਿਖਾਓ ਮੈਨੂੰ ਕਿੰਨੀ ਟਾਇਰ ਦੀ ਰੇਂਜ ਪਈ ਹੈ। ਇੱਥੇ ਤੱਕ ਵਿਖਾਓ, ਇੱਥੇ ਵਾਪਸ ਲਿਆਓ, ਆ ਇੱਧਰ ਵੇਖੋ, ਇੱਧਰ ਦਿਖਾਓ, ਉਸ ਤੋਂ ਬਾਅਦ ਦੁਬਾਰਾ ਫਿਰ ਮੇਰੇ ਵੱਲ ਆ ਜਾਓ। ਆਓ ਮੇਰੇ ਨਾਲ ਨਾਲ, ਆਓ ਮੇਰੇ ਨਾਲ ਨਾਲ। ਆਹ ਹੁਣ ਇੱਧਰ ਦਿਖਾਓ, ਆਹ ਦਿਖਾਓ, ਇੱਧਰ ਨੂੰ ਦਿਖਾਓ, ਕਿੰਨੀ ਰੇਂਜ ਪਈ ਹੈ।
ਵਾਧੂ ਟਾਇਰ ਪਏ ਨੇ।
ਵਾਧੂ ਟਾਇਰ ਪਏ ਨੇ।
ਹਾਂਜੀ, ਹਾਂ।
ਮੇਰੇ ਹਿਸਾਬ ਨਾਲ ਗਿਣਤੀ ਨਹੀਂ ਹੋਣੇ।
ਹਾਂਜੀ, ਹਾਂ।
ਤੇ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਭਾਜੀ, ਨਿੱਕੀ ਜਿਹੀ ਗੱਲ ਕਰਨ ਲੱਗਾ ਮੈਂ, ਨਿੱਕੀ ਜਿਹੀ ਗੱਲ ਕਰਨ ਲੱਗਾ। ਮੇਰਾ ਕੋਈ ਵੀ ਭਾਈ ਬੰਧੂ ਗੇਟ ਤੇ ਮੇਰੇ ਐਂਟਰ ਕਰੇ ਗੋਦਾਮ ਦੇ ਅੰਦਰ ਆਏ, ਜਿੰਨਾ ਤੁਸੀਂ ਗੋਡਾਊਨ ਦਿਖਾ ਦਿੱਤਾ ਟਾਇਰ ਦੇ ਨਾਲ ਫਿਲ, ਉਸ ਗੋਡਾਊਨ ਦੇ ਵਿੱਚ ਆ ਕੇ ਆਪਣੀ ਮਨਪਸੰਦ ਦਾ ਮਨਪਸੰਦ ਦਾ, ਸਾਨੂੰ ਵੀ ਪੁੱਛਣ ਦੀ ਲੋੜ ਨਹੀਂ।
ਕੋਈ ਵੀ ਟਾਇਰ। ਹਾਂ ਹਾਂ।
ਸਿਰਫ ਇਹ ਕਹਿਣਾ ਕਿ ਭਾਜੀ ਮੈਂ ਚੈੱਕ ਕਰਨਾ ਹੈ ਟਾਇਰ, ਗੁੱਡੀ ਕੱਢੀ ਕਿ ਨਹੀਂ ਕੱਢੀ। ਓਕੇ। ਆਏ, ਆਪਣੀ ਮਨਪਸੰਦ ਦਾ ਟਾਇਰ ਚੱਕੇ।
ਮਤਲਬ ਕਿਤੋਂ ਵੀ ਕੋਈ ਮਰਜ਼ੀ ਟਾਇਰ ਚੱਕ ਲਵੇ।
ਜਿੱਥੋਂ ਮਰਜ਼ੀ, ਜਿੱਥੋਂ ਦਿਲ ਕਰੇ।
ਅੱਛਾ ਜੀ।
ਪੁੱਛਣ ਦੀ ਲੋੜ ਨਹੀਂ ਕਿਸੇ ਨੂੰ ਵੀ। ਜੇ ਕੋਈ ਰੋਕੀ ਡੱਕੇ ਤੇ ਮੈਂ ਜ਼ਿੰਮੇਵਾਰ ਬੈਠਾ, ਜੇ ਰੋਕ ਗਿਆ ਕੋਈ ਤੇ ਚੱਕੇ ਤੇ ਉਸ ਤੋਂ ਬਾਅਦ ਇੱਕ ਵਾਰੀ ਆ ਜਾਏ। ਹੁਣ ਆਓ ਮੇਰੇ ਲਾਗੇ ਤੁਸੀਂ ਵੀ ਆ ਜੀ ਤੇ ਆ ਕੇ ਕਹਦੇ, ਆ ਵੀਰ ਬੜੀ ਵੱਡੀ ਗੱਲ ਕਰਦਾ ਹੈ, ਆਹ ਜਿਹੜਾ ਗੁੱਡੀ ਕੱਢੀ ਹੈ, ਸਾਬਤ ਕਰਕੇ ਦਿਖਾ ਦੇ ਜੀ ਕੋਈ।
ਜੇ ਕਿਸੇ ਨੇ ਸਾਬਤ ਕਰਤਾ ਜੀ ਫੇਰ?
ਨਾਲੇ ਤੇ ਜਿਹੜਾ ਟਾਇਰ ਹੋਏਗਾ, ਉਹ ਟਾਇਰ ਦਾਂਗਾ, ਨਾਲੇ ਇਸ ਟਾਇਰ ਦੇ ਨਾਲ ਬੰਨ੍ਹ ਕੇ ਰੁਪਈਆ 5 ਲੱਖ ਦਊਂਗਾ।
ਓਏ ਹੋਏ।
ਇਸ ਟਾਇਰ ਦੇ ਨਾਲ ਬੰਨ੍ਹ ਕੇ।
5 ਲੱਖ ਰੁਪਈਆ ਇਨਾਮ ਦੇਵਾਂਗੇ, ਕੋਈ ਸਾਬਤ ਕਰਦੇ ਗੁੱਡੀ ਕੱਢਿਆ।
ਹੋਰ ਚੱਲੋ ਅੱਗੇ।
ਦਾਵਾ ਜੇ ਪੂਰਾ ਨਹੀਂ ਹੋਇਆ।
ਅੱਛਾ।
ਆਹ ਟਾਇਰ ਵਿਖਾਓ ਨਾ ਵੱਡੀਆਂ ਗੱਡੀਆਂ ਦੇ, ਐਸਯੂਵੀ ਦੇ, ਛੋਟੀਆਂ ਗੱਡੀਆਂ।
ਹਾਂ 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 ਹਾਂ,
ਹੁਣ ਉਹ ਵੀ ਮੇਰੇ ਵੀਰ ਨੇ ਜਿਹੜੇ ਕੀਆ ਚਲਾਉਂਦੇ ਨੇ, ਅਲਟੋ ਚਲਾਉਂਦੇ ਨੇ, ਓਮਨੀ ਚਲਾਉਂਦੇ ਨੇ, ਛੋਟੀਆਂ ਗੱਡੀਆਂ ਚਲਾਉਂਦੇ ਨੇ, ਉਹ ਵੀ ਆ ਕੇ ਪਸੰਦ ਕਰ ਸਕਦੇ ਨੇ।
ਆਲਟੋ ਚਲਾਉਂਦੇ ਨੇ। ਹਾਂਜੀ ਹਾਂਜੀ। ਅੱਛਾ, ਉਹ ਵਾਲੇ ਵੀ ਟਾਇਰ ਉਹਨਾਂ ਦੀ ਗਰੰਟੀ।
ਹਾਂ, ਤੁਹਾਨੂੰ ਮੇਰਾ ਕੋਈ ਵੀਰ ਇਹ ਨਾ ਆਖੇ ਕਿ ਵੀਰ ਵੱਡੀਆਂ ਗੱਡੀਆਂ ਤੇ ਬੜਾ ਕਹਿਣ ਡਿਆ ਹੈ, ਸਾਡੀਆਂ ਛੋਟੀਆਂ ਗੱਡੀਆਂ ਕਿੱਥੇ ਜਾਣਗੀਆਂ?
ਹਾਂ ਹਾਂ ਹਾਂ,
ਆਓ ਮੇਰਾ ਵੀਰ, ਤੁਹਾਡਾ ਵੀ welcome ਹੈ। ਆਹ ਚੱਕੋ, ਆਹ ਚੱਕੋ, ਆਓ ਹੁਣ ਲਾਗੇ ਭਾਜੀ, ਆਹ ਲਓ, ਆਹ ਲਓ, ਆਹ ਫੜੋ।
ਲਓ ਜੀ, ਛੋਟੀਆਂ ਗੱਡੀਆਂ ਦੇ ਟਾਇਰ ਵੀ ਚੈੱਕ ਕਰੋ।
ਹੁਣ ਨਿੱਕੀ ਗੱਡੀ ਦਾ ਵੀ ਚੈਲੰਜ ਹੈ, ਸਾਬਤ ਕਰੇ ਕੋਈ।
ਵਾਹ ਜੀ ਵਾਹ, ਮਤਲਬ ਇੱਕ ਵੀ ਟਾਇਰ।
ਆਹ ਸਭ ਤੋਂ ਨਿੱਕੀ, ਆਹ ਸਭ ਤੋਂ ਛੋਟੀ ਗੱਡੀ ਦੀ ਮਾਰੂਤੀ 800, ਆਹ ਮਾਰੂਤੀ 800 ਦੀ ਵਿਖਾ ਦਿਓ ਜੀ।
ਹਾਂ ਹਾਂ, ਅੱਛਾ ਜੀ, ਲਓ ਜੀ, ਕਰੋ ਚੈੱਕ, ਨਾਲੇ ਗੁੱਡੀ ਵੀ ਚੈੱਕ ਕਰੋ, ਨਾਲੇ ਗਾਰੰਟੀ ਵੀ ਬਾਈ ਜੀ ਉਹਨਾਂ ਦੀ ਚੈੱਕ ਕਰੋ।
ਆਹ ਲਓ, ਆਹ ਮਾਰੂਤੀ 800 ਦਾ ਟਾਇਰ ਗੁੱਡੀ ਚੈੱਕ ਕਰੋ। ਫਿਰ ਉਸ ਤੋਂ ਬਾਅਦ ਅਗਲੀ ਗੱਲ, ਆਹ ਮਾਰੂਤੀ 800 ਦੇ ਟਾਇਰ ਦੀ ਨਾ ਕੰਪਨੀ ਵਿਖਾਓ ਕੀ ਹੈ।
ਕੰਪਨੀ ਤੇ ਨਿਗਾਹ ਮਾਰ ਲਓ ਜੀ, ਇਹ ਕੰਪਨੀ ਦੇ ਟਾਇਰ।
ਯੋਕੋਹਾਮਾ, ਯੋਕੋਹਾਮਾ ਜੈਪਨੀਜ਼ ਬ੍ਰਾਂਡ ਹੈ ਜੀ, ਚਾਈਨੀਜ਼ ਵੀ ਨਹੀਂ ਹੈਗਾ।
ਹਾਂ,
ਮੈਂ ਅਗਲਾ ਡਾਊਟ ਤੁਹਾਡੇ ਮਾਈਂਡ ਚੋਂ ਪਹਿਲੇ ਹੀ ਕੱਢਦਾ ਕਿ ਜਿਹੜੇ ਮੈਂ ਤੁਹਾਨੂੰ ਪ੍ਰੋਡਕਟ ਵਿਖਾਉਂਦਾ ਪਿਆ, ਚਾਈਨੀਜ਼ ਪ੍ਰੋਡਕਟ ਨਹੀਂ ਹੈਗੇ ਜੀ, ਇਹ ਬੜੇ ਅੱਛੇ ਪ੍ਰੋਡਕਟ ਨੇ।
ਜਪਾਨੀ।
ਯੋਕੋਹਾਮਾ ਨਾਂ ਦੱਸ ਦਿੱਤਾ, ਤੁਹਾਨੂੰ ਪਤਾ ਲੱਗ ਜਾਣਾ ਕਿ ਕਿੱਥੇ ਦਾ ਪ੍ਰੋਡਕਟ ਹੈ।
ਪਤਾ ਲੱਗ ਜਾਣਾ ਵੀ ਜਾਪਾਨੀ ਟਾਇਰ ਆ।
ਸਭ ਦਾ welcome ਹੈ ਜੀ।
ਯੋਕੋਹਾਮਾ ਤਾਂ ਤੁਸੀਂ ਦਿਖਾਤਾ, ਉਸ ਤੋਂ ਬਾਅਦ ਕੰਪਨੀਆਂ ਦਾ ਬਾਹਰ ਬਹੁਤ ਲਿਖ ਰੱਖੀਆਂ ਨੇ, ਉਹ ਵੀ ਦਿਖਾ ਦਿਓ ਫਿਰ।
ਜੀ ਹਾਂਜੀ, ਜ਼ਰੂਰ ਦਿਖਾਵਾਂਗੇ। ਆਓ ਭਾਜੀ, ਆਓ ਆਓ, welcome ਹੈ। ਤੁਸੀਂ ਸਵਾਲ ਤੇ ਸਵਾਲ ਪਾਓ, ਆਪਾਂ ਤੁਹਾਡੇ ਸਵਾਲ ਦਾ ਜਵਾਬ ਦੇਣਾ, ਨਾਲੇ ਭਾਈਆਂ ਤੱਕ ਪਹੁੰਚਾਉਣਾ ਹੈ।
ਜਵਾਬ ਦਵਾਂਗੇ। ਠੀਕ ਹੈ, ਹਾਂਜੀ ਹਾਂ
ਆ ਜਾਓ ਜੀ ਵੀਰ ਜੀ, ਨੇੜੇ ਆਓ ਤੁਸੀਂ, ਨੇੜੇ ਆਓ ਜੀ, ਦਿਖਾਓ। ਆ ਟਾਇਰ ਮੈਂ ਚੱਕਿਆ ਜੀ, ਆ ਮੈਂ ਸਿਰਫ ਟਾਇਰ ਦੇ ਰਿਹਾ, ਦਿਖਾਣਾ ਤੁਸੀਂ ਇਹ, ਫਿਰ ਕੰਪਨੀ ਤੁਸੀਂ ਬੋਲਣੀ।
ਹਾਂ, ਮੈਂ ਦਿਖਾਊਂਗਾ।
ਮੇਰੇ ਭਾਈ ਬੰਧੂ, ਇਹਨਾਂ ਦੀ ਸੁਣਨੀ ਹੈ ਤੁਸੀਂ ਪਹਿਲੇ, ਸਾਡੀ ਬਾਅਦ ਸੁਣਨੀ ਹੈ।
ਲਓ ਜੀ, ਆਪਾਂ ਤੁਹਾਨੂੰ ਦਾਅਵਾ ਕਰਦੇ ਆ, ਇਹ ਜਿਹੜਾ ਟਾਇਰ, ਲਓ ਜੀ, ਬ੍ਰਿਜ ਸਟੋਨ ਦਾ ਟਾਇਰ ਹੈ ਤੇ ਦੇਖ ਲਓ ਵਾਲ ਖੜੇ ਨੇ ਹਲੇ ਟਾਇਰ ਦੇ, ਮਤਲਬ ਇਹ ਸਮਝ ਸਕਦੇ ਹੋ ਵੀ ਕਿੰਨੇ ਪਰਸੈਂਟ ਹਲੇ ਟਾਇਰ ਪਿਆ।
ਆਹ ਦੇਖੋ ਜੀ ਬ੍ਰਿਜਸਟੋਨ ਦਾ। ਆਹ ਅਗਲਾ ਲਓ ਜੀ, ਆ ਇੱਧਰ ਜਨਾਬ ਅੱਗੇ ਧਿਆਨ ਦਿਓ ਜੀ, ਆਹ ਦੇਖੋ ਜੀ ਯੋਕੋਹਾਮਾ, ਯੋਕੋਹਾਮਾ ਆ ਗਿਆ ਜੀ।
ਆ ਗਿਆ। ਲਓ ਜੀ, ਅਗਲਾ ਆ ਗਿਆ ਉਹੀ ਜਾਪਾਨੀ ਬ੍ਰਾਂਡ ਯੋਕੋਹਾਮਾ ਦਾ ਟਾਇਰ ਆ ਗਿਆ। ਠੀਕ ਹੈ ਜੀ, ਓਕੇ।
ਉਸ ਤੋਂ ਅੱਗੇ ਲਓ ਜੀ, ਆਹ ਟੋਇਓ, ਟੋਇਓ, ਇਹ ਵੀ ਜੈਪਨੀਜ਼ ਹੈ ਜੀ, ਠੀਕ ਹੈ ਜੀ।
ਇਹ ਕਿਹਦਾ ਆ ਗਿਆ? ਟੋਇਓ ਦਾ ਟਾਇਰ ਆ ਗਿਆ। ਇਹ ਵੀ ਜੈਪਨੀਜ਼ ਬ੍ਰਾਂਡ ਹੈ ਤੇ ਕੰਡੀਸ਼ਨ ਟਾਇਰ ਦੀ ਚੈੱਕ ਕਰੀ ਚੱਲੋ ਨਾਲ ਦੀ ਨਾਲ।
ਔਰ ਬਿਲਕੁਲ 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 ਕੰਡੀਸ਼ਨ ਚੈੱਕ ਕਰੋ, ਸਭ ਤੋਂ ਵੱਡੀ ਚੈੱਕ ਕਰੋ, ਚੀਜ਼ ਚੈੱਕ ਕਰੋ। ਉਸ ਤੋਂ ਬਾਅਦ ਆ ਗਿਆ ਜੀ ਫਿਰ ਹੀਰਾ, ਉਸ ਤੋਂ ਬਾਅਦ ਫਿਰ ਹੀਰਾ ਆ ਗਿਆ।
ਹੀਰਾ ਹੀ ਆ ਗਿਆ ਇਹਦਾ। ਹਾਂ, ਦਿਖਾ ਦਈਏ।
ਦਿਖਾਓ ਫਿਰ ਹੀਰਾ, ਆ ਦਿਖਾਓ ਜੀ ਹੀਰਾ ਫਿਰ ਕੀ ਹੈ, ਗੁੱਡੀਅਰ, ਗੁੱਡੀਅਰ ਦਾ ਟਾਇਰ।
ਲਓ ਜੀ, ਕਰ ਲਓ ਦਰਸ਼ਨ ਗੁੱਡੀਅਰ ਦੇ ਟਾਇਰ।
ਉਹ ਤੁਸੀਂ ਇਹ ਵੇਖੋ, ਇਹ ਨਹੀਂ ਹੈਗਾ ਕਿ ਕੋਈ ਇੱਕ ਪ੍ਰੋਡਕਟ ਇੱਕ ਬ੍ਰਾਂਡ ਨਾਲ ਦੇਖਣਾ ਤੁਹਾਨੂੰ ਨਾ, ਆਪਣਾ ਮਨਪਸੰਦ ਕਰ ਲਓ।
ਹਾਂ,
ਗੁੱਡੀਅਰ ਪਸੰਦ ਹੈ, ਬ੍ਰਿਜਸਟੋਨ ਪਸੰਦ ਹੈ, ਯੋਕੋਹਾਮਾ ਪਸੰਦ ਹੈ, ਟੋਇਓ ਪਸੰਦ ਹੈ, ਐਨੀ ਬ੍ਰਾਂਡ ਲਵਾ ਲਓ।
ਜਿਹੜਾ ਮਰਜ਼ੀ ਪਸੰਦ ਹੈ।
ਆਹ ਦੇਖੋ ਕਿਵੇਂ ਛਾਲਾਂ ਮਾਰਦਾ, ਲੋ ਪ੍ਰੋਫਾਈਲ ਕਿਵੇਂ ਛਾਲਾਂ ਮਾਰਦਾ ਹੈ।
ਹਾਂ, ਜੰਪ ਤੋਂ ਹੀ ਪਤਾ ਲੱਗਦਾ ਵੀ ਟਾਇਰ ਦੀ ਕੰਡੀਸ਼ਨ ਕੀ ਆ।
ਆਹ ਦੇਖੋ, ਆਹ ਅਗਲਾ ਵੀ ਇਹ ਨਹੀਂ ਇਕੱਲਾ ਮਾਰਦਾ, ਇਹ ਵੀ ਛਾਲਾਂ ਮਾਰਦਾ, ਵੇਖੋ ਇਹ ਵੀ ਛਾਲਾਂ ਮਾਰਦਾ।
ਇਹ ਵੀ ਛਾਲਾਂ ਮਾਰਦਾ।
ਤੇ ਫਿਰ ਉਹੀ ਗੱਲ ਮੇਰੀ, ਆ ਕੇ ਜਰਾ ਦਿਖਾਓ ਬ੍ਰਾਂਡ ਕੀ ਹੈ।
ਬ੍ਰਾਂਡ ਚੈੱਕ ਕਰਾ ਲਓ ਜੀ, ਯੋਕੋਹਾਮਾ ਦਾ ਟਾਇਰ ਹੈ ਤੇ ਟਾਇਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਦੇਖੋ ਗੁੱਡੀ ਚੈੱਕ ਕਰੋ ਜੀ ਟਾਇਰ ਦੀ।
ਗੁੱਡੀ ਚੈੱਕ ਕਰ ਲਓ। ਮਤਲਬ ਜਿੰਨੇ ਕੁ ਟਾਇਰ ਆਪਾਂ ਨੇ ਹੁਣ ਤੱਕ ਦੇਖੇ ਨੇ, ਇੰਨੇ ਕੁ ਦੀ ਗਾਰੰਟੀ ਤਾਂ ਅਸੀਂ ਵੀ ਲੈ ਸਕਦੇ ਆ ਵੀ ਪੂਰੇ ਘੈਂਟ ਟਾਇਰ ਨੇ।
ਆਹ ਬਿਲਕੁਲ ਜੀ,
ਕਈਆਂ ਦੇ ਤਾਂ ਐ ਪਤਾ ਹੀ ਨਹੀਂ ਲੱਗਦਾ ਵੀ ਯਾਰ ਪੁਰਾਣੇ ਨੇ ਕਿ ਨਵੇਂ ਨੇ।
ਆਹ ਦੇਖੋ, ਆਹ ਦਿਖਾਓ, ਸੈਂਪਲ ਤੁਹਾਡੇ ਕੋਲ ਪਿਆ। ਆਹ ਦੇਖੋ, ਆਓ ਆਹ ਦੇਖੋ, ਆਹ ਤੁਸੀਂ ਉਂਗਲ ਵਾਲੀ ਗੁੱਡੀ ਚੈੱਕ ਤੇ ਕਰੋ
ਹਾਂ, ਲਓ ਜੀ,
ਲਾਈਨਾਂ ਵੀ ਨਹੀਂ ਅੜੀਆਂ।
ਗਿਆ ਚੈੱਕ ਕਰ ਲਓ ਜੀ, ਇੰਨਾ ਟਾਇਰ।
ਪੂਰਾ।
ਤੇ ਭਾਜੀ, ਇਹ ਤਾਂ ਨਹੀਂ ਹੈਗਾ ਵੀ ਜਿਹੜੇ ਤਾਂ ਹੁਣ ਉੱਧਰ ਦਿਖਾਤੇ ਟਾਇਰ, ਉਹ ਤਾਂ 250 ਦੇ ਦਵੋਗੇ, ਤੇ ਜਿਹੜੇ ਫਿਰ ਆਹ ਟਾਇਰ ਨੇ, ਯੋਕੋਹਾਮਾ ਦਾ ਹੋ ਗਿਆ ਜਾਂ ਕੰਟੀਨੈਂਟਲ ਦਾ ਹੋ ਗਿਆ, ਇਹ ਕਹਿ ਲਓ ਵੀ ਇਹ ਤਾਂ ਯਾਰ ਮਹਿੰਗੇ ਮਿਲਣਗੇ।
ਜਿਹੜੇ ਤੁਸੀਂ ਵੇਖ ਕੇ ਆਏ ਹੋ ਨਾ, ਉਹ ਵੀ ਸਾਰੇ ਇਹੀ ਬ੍ਰਾਂਡ ਨੇ।
ਹੂੰ ਹੂੰ ਹੂੰ
ਯੋਕੋਹਾਮਾ, ਬ੍ਰਿਜਸਟੋਨ, ਗੁੱਡਈਅਰ, ਸਾਰੇ ਇਹੀ ਬ੍ਰਾਂਡ ਨੇ।
ਹੂੰ MRF
MRF ਵੀ ਵਿਖਾਇਆ ਮੈਂ, MRF ਵੀ ਵਿਖਾਇਆ, ਇਹਦੇ ਵਿੱਚ ਕੁਝ ਨਹੀਂ ਹੈਗਾ ਭਾਜੀ। ਫਿਰ ਉਹੀ ਗੱਲ ਹੈ, ਹਰ ਮੇਰੇ ਭਾਈ ਬੰਧੂ ਦਾ ਸਵਾਗਤ ਹੈ, ਆਏ ਟਾਇਰ ਪਸੰਦ ਕਰੇ, 250 ਰੁਪਏ ਦੇ ਹਿਸਾਬ ਨਾਲ ਕੰਡਾ ਕਰੇ, ਸਾਨੂੰ ਪੈਸੇ ਦੇ ਤੇ ਜਾਇਜ਼ ਬੁਲਾਏ।
ਕਰੇ।
ਪੁੱਛੋ ਜੀ।
ਜਿਹੜਾ ਯਾਰ ਹੋ ਸਕਦਾ 20 ਕਿੱਲੋ ਦਾ ਟਾਇਰ ਹੋਵੇ, 250 ਨੂੰ ਨਵੇਂ ਤੋਂ ਬਰਾਬਰ ਹੀ ਪੈ ਜਾਵੇ, ਤੇ ਕਿੰਨਾ ਕੁ ਪੈ ਜਾਂਦਾ, ਰੇਟ ਕੀ ਪੈ ਜਾਂਦਾ ਇਹਦਾ?
ਨਹੀਂ, ਆਪਾਂ ਜ਼ਿਆਦਾ ਦੂਰ ਜਾਣਾ ਹੀ ਨਹੀਂ, ਆਪਾਂ ਕੋਈ ਐਕਸਕਿਊਜ਼ ਨਹੀਂ ਦੇਣਾ, ਆਪਾਂ ਪ੍ਰੈਕਟੀਕਲ ਕਰਕੇ ਹੀ ਵਿਖਾਉਂਦੇ ਹਾਂ। ਆਓ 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 ਆਓ, ਜ਼ੀਰੋ ਵਿਖਾਓ ਜੀ।
ਪ੍ਰੈਕਟੀਕਲੀ ਕਰਦੇ ਆ, ਜਾਓ ਜੀ। ਹਾਂਜੀ, ਹਾਂ, ਮਤਲਬ ਜਿਹੜਾ ਪੂਰਾ ਐਨ
ਜ਼ੀਰੋ ਵੇਖ ਲਈ, ਆਹ ਰੱਖਤਾ ਜੀ ਮੈਂ ਟਾਇਰ, 9 ਕਿੱਲੋ 790 ਗ੍ਰਾਮ ਹੈ ਜੀ, 250 ਰੁਪਏ ਕਿੱਲੋ ਹੈ,
ਮਤਲਬ ਲਾ ਲਓ ਹਿਸਾਬ 2400 ਦਾ ਟਾਇਰ ਬਣਦਾ,
2400 ਦਾ। ਤੇ ਇਹ ਟਾਇਰ ਨਵਾਂ ਕਿੰਨੇ ਦਾ ਹੈ ਨਾ, ਜਿਨ੍ਹਾਂ ਨੂੰ ਵਿਖਾਉਂਦੇ ਆ ਉਹਨਾਂ ਨੂੰ ਸਭ ਪਤਾ ਹੈ। ਇਹ
ਮਤਲਬ 8000 9000 ਦੇ ਆਸ-ਪਾਸ ਬਣਦਾ।
9000 ਦਾ ਟਾਇਰ ਹੈ।
ਲਓ ਜੀ, ਕਰ ਲਿਓ ਚੈੱਕ। ਅਗਲਾ ਟਾਇਰ,
ਆ ਅਗਲਾ ਚੈੱਕ ਕਰੋ, 9.5 ਕਿੱਲੋ,
ਇਹ ਉਹ ਟਾਇਰ ਨੇ ਜਿਹੜੇ ਪੂਰੇ ਹੈਵੀ ਗੱਡੀਆਂ 'ਚ ਪੈਂਦੇ ਨੇ।
ਪੂਰੇ ਹੈਵੀ ਗੱਡੀਆਂ ਦੇ ਨੇ।
ਇਹ ਕਿੰਨੇ ਇੰਚੀ ਟਾਇਰ ਨੇ, ਇਹ ਵੀ ਦੱਸ ਦਿਓ।
ਬਿਲਕੁਲ ਬਿਲਕੁਲ, ਇਹ 215 60 16 ਜੀ,
215, ਮਤਲਬ ਵੱਡੀਆਂ ਗੱਡੀਆਂ 'ਚ ਜਿਹੜੇ ਪੈਂਦੇ
ਵਧੀਆ ਅਗਲੇ 17
17 ਇੰਚ ਦਾ ਹੈ,
17 ਇੰਚੀ ਟਾਇਰ ਨੇ।
ਇੰਚੀ ਟਾਇਰ।
ਜੇ ਆਪਾਂ ਹੁਣ ਛੋਟੇ ਟਾਇਰ ਦੀ ਗੱਲ ਕਰ ਲਈਏ, ਇਹਦਾ weight ਵਿੱਚ
ਹਾਂ ਹਾਂ, ਲਿਆਓ, ਆਓ ਆਓ ਆਓ, ਮਿਲਿਆ ਭਾਜੀ। ਹੁਣ ਆਹ ਟਾਇਰ ਹੈਗਾ ਤੁਹਾਡਾ ਜੀ, ਛੋਟਾ ਟਾਇਰ ਹੈਗਾ 165 70 14, ਠੀਕ ਹੈ ਜੀ, ਆਮ ਨੋਰਮਲ ਗੱਡੀਆਂ ਵਾਸਤੇ।
ਆਮ ਜਿਹੜਾ ਨਾਰਮਲ ਗੱਡੀਆਂ 'ਚ
ਆਹ ਰੱਖਤਾ, ਇਹ ਵੀ ਕੰਡੇ ਤੇ ਹੈ ਜੀ। ਆਹ ਚੱਕੋ ਜੀ, 5 ਕਿੱਲੋ 200 ਗ੍ਰਾਮ,
5 ਕਿੱਲੋ ਦਾ ਟਾਇਰ ਬਣਿਆ, ਤੇ ਆਪਾਂ ਜੇ 250 ਨੂੰ ਲਾ ਲਈਏ 1200, 1250, 1250, 13,
5 ਦੂਣੀ 10, 1200, 1250 ਰੁਪਏ ਦਾ ਟਾਇਰ।
1250 ਰੁਪਏ ਦਾ ਹੈ।
ਮਤਲਬ ਚਾਰ, ਮਤਲਬ ਇੱਕ ਟਾਇਰ ਦੇ ਬਦਲੇ, ਨਵੇਂ ਦੇ ਬਦਲੇ ਤੁਹਾਡੇ ਚਾਰੇ ਟਾਇਰ ਬਦਲੇ ਜਾਣਗੇ ਇਹਨਾਂ ਕੋਲੇ
ਨਵਾਂ ਟਾਇਰ 4000 ਰੁਪਏ
ਚਾਰੇ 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 ਤੇ ਚਾਰੇ ਨਵੇਂ, ਇਹ ਵੀ ਨਵੇਂ ਨੇ, ਇਹ ਪੁਰਾਣੀਆਂ ਬਦਲੇ ਆ ਹੁਣ ਕਰਦੇ ਨੇ, ਇਹ ਵੀ ਨਵੇਂ ਨੇ ਟਾਇਰ।
ਆ ਕੇ। ਚਾਰੇ ਨਵੇਂ ਨੇ, ਇਹ ਵੀ ਨਵੇਂ ਨੇ, ਇਹ ਵੀ ਜਮਾਂ ਨਵੇਂ ਨੇ।
ਗੱਲ ਹੁਣ ਆ ਗਈ ਪੁਆਲ ਤੇ ਕਢਾਉਣ ਦੀ।
ਹਾਂਜੀ ਹਾਂ,
ਜਿਹੜਾ ਮੇਰਾ ਭਾਈ ਬੰਧੂ ਇੱਥੇ ਮੇਰੇ ਕੋਲ ਆਏਗਾ ਨਾ ਤੇ ਉਹਨੇ ਇਹ ਟਾਇਰ ਪਵਾਉਣੇ ਨੇ, ਮੈਂ ਟਾਇਰ ਦੀ ਫਿਟਿੰਗ ਦੇ ਕੋਈ ਪੈਸੇ ਨਹੀਂ ਲੈਣੇ, ਫ੍ਰੀ ਸੇਵਾ ਲਾਉਣੀ ਆ, ਫ੍ਰੀ ਸੇਵਾ, ਫ੍ਰੀ ਸੇਵਾ ਲਾਉਣੀ ਆ ਮੈਂ, 1 ਰੁਪਈਆ ਲੈਣਾ ਟਾਇਰ ਬਦਲਣ ਦਾ।
ਉਹ ਫ੍ਰੀ ਕਰਨੇ ਨੇ, ਹੋਰ ਫਾਇਦਾ ਕਰ ਦੇਣਾ। ਠੀਕ ਹੈ ਜੀ,
ਆ ਮੇਰੇ ਭਰਾ, ਆਹ ਮਸ਼ੀਨ ਲੱਗੀ ਏ, ਟਾਇਰ ਚੇਂਜਰ ਮਸ਼ੀਨ ਲੱਗੀ ਹੋਈ ਏ, ਬੰਦੇ ਮੇਰੇ ਅਵੇਲੇਬਲ ਨੇ, 1 ਰੁਪਈਆ ਨਹੀਂ ਲੈਣਾ ਚੇਂਜ ਕਰਨ ਦਾ, ਆਪਾਂ free of cost, free of cost ਸੇਵਾ, ਜਿਹੜਾ ਆਏਗਾ ਉਹਦੀ ਸੇਵਾ ਮੇਰੇ ਵੱਲੋਂ, ਤੇ ਮੈਂ ਸੇਵਾ ਕਰਨੀ ਹੈ।
ਆ ਜਾਓ ਜੀ। ਮਤਲਬ tyre change ਕਰ ਦੇਣੇ, free of cost change ਕਰ। ਓਕੇ, ਫਿਰ ਹੁਣ ਇਹ ਦੇਖੋ ਜੀ, ਕਈ ਵਾਰੀ ਐਂ ਹੁੰਦਾ ਵੀ ਟਾਇਰ ਪਵਾ ਲਿਆ, ਉਸ ਤੋਂ ਬਾਅਦ ਟਾਇਰ ਆਪਾਂ ਨੂੰ ਲੱਗਦਾ ਵੀ 10 ਦਿਨਾਂ ਬਾਅਦ ਫੁੱਲ ਗਿਆ, ਫਿਰ ਉਹਦਾ ਕੀ ਹੱਲ ਕਰੋਗੇ?
ਜੇ ਕੁਛ ਏਦਾਂ ਦਾ ਹੁੰਦਾ ਹੈ ਤੇ ਉਹਦਾ ਵੀ ਸੋਲੂਸ਼ਨ ਹੈਗਾ।
ਹੂੰ
ਭਾਜੀ ਨੇ 1 ਮਹੀਨੇ ਦੀ ਗੱਲ ਕੀਤੀ, ਮੈਂ 3 ਮਹੀਨਿਆਂ ਦੀ ਗੱਲ ਕਰਦਾ ਪਿਆ ਕਿ 3 ਮਹੀਨਿਆਂ ਦੇ ਵਿੱਚ ਮੇਰਾ ਗਿਆ ਹੋਇਆ ਟਾਇਰ ਫੁੱਲ ਗਿਆ, ਫੁੱਲ ਗਰੰਟੀ ਦੇ ਵਿੱਚ ਫ੍ਰੀ ਰਿਪਲੇਸਮੈਂਟ, ਆ ਕੇ ਲੈ ਆਓ।
ਹੂੰ ਹੂੰ 3 ਮਹੀਨਿਆਂ ਦੀ।
ਲਵਾਂਗੇ, ਕੋਈ ਚਾਰਜਸ ਨਹੀਂ ਲਵਾਂਗੇ, ਕੋਈ ਕੁਛ ਨਹੀਂ ਲਵਾਂਗੇ, ਪਾਵਾਂਗੇ ਵੀ ਫ੍ਰੀ।
ਅੱਛਾ ਜੀ, ਮਤਲਬ ਜਿਵੇਂ ਕੰਪਨੀਆਂ ਨਵੇਂ ਟਾਇਰਾਂ ਦੀ ਗਾਰੰਟੀ ਦਿੰਦੀਆਂ ਨੇ, ਤੁਸੀਂ ਨਵੇਂ ਵਰਗੇ ਟਾਇਰਾਂ ਦੀ ਗਾਰੰਟੀ ਦੇਵੋਗੇ।
ਪਤਾ ਜੀ ਪਾਵਾਂਗੇ ਉਦਾਂ ਹੀ।
ਨਵੇਂ ਵਰਗੇ ਟਾਇਰ ਦੀ, ਆਹ ਵਰਡ ਭਾਜੀ ਨੇ ਬਿਲਕੁਲ ਸਹੀ ਕੀਤਾ, ਨਵੇਂ ਵਰਗੇ ਟਾਇਰਾਂ ਦੀ, ਬਿਲਕੁਲ ਨਵੇਂ ਵਰਗੇ ਟਾਇਰਾਂ ਦੀ ਗਰੰਟੀ 3 ਮਹੀਨਿਆਂ ਦੀ।
ਹਾਂ, ਮੈਂ ਕਿਉਂਕਿ ਟਾਇਰ ਦੇਖੇ ਨੇ, ਇਹਨਾਂ ਨੂੰ ਸੈਕੰਡ ਹੈਂਡ ਕਹਿਣ ਨੂੰ ਜੀ ਨਹੀਂ ਕਰਦਾ, ਕਿਉਂਕਿ ਸੈਕੰਡ ਹੈਂਡ ਹੈਗੇ ਨਹੀਂ, ਨਵੇਂ ਵਰਗੇ ਟਾਇਰ ਨੇ। ਤੇ ਭਾਜੀ ਫਿਰ ਆਹ ਇੱਕ ਹੋਰ ਚੀਜ਼ ਦੇਖੋ, ਹੋਰ ਚੀਜ਼ ਮੈਨੂੰ ਇਹਨਾਂ ਦੀ ਵਧੀਆ ਲੱਗੀ। ਕਈ ਵਾਰੀ ਨਾ ਸਾਨੂੰ ਸਮਝ ਨਹੀਂ ਹੁੰਦੀ, ਸਾਨੂੰ ਐਂ ਹੁੰਦਾ ਯਾਰ ਕਿਹੜੇ ਟਾਇਰ ਪਵਾਵਾਂਗੇ। ਆਹ ਚੈੱਕ ਕਰ ਲਓ, ਬੋਰਡ ਲਾਏ ਹੋਏ ਨੇ ਇਹਨਾਂ ਦੇ। ਜਿਵੇਂ ਉਹ ਦੇਖੋ, ਟੋਯੋਟਾ ਇਨੋਵਾ ਦੇ ਟਾਇਰ ਪਏ ਨੇ, MRF ਦੇ ਟਾਇਰ ਪਏ ਨੇ, ਆਹ ਪਏ ਨੇ ਜੀ। ਮਤਲਬ ਟਾਇਰ ਕਾਹਨੂੰ ਨੇ, ਤਾਂ ਬਸ ਐਂ ਸਮਝ ਲਓ ਵੀ ਸੋਨਾ ਹੀ ਨੇ, ਨਿਰਾ ਸੋਨਾ। ਤੇ ਲਿਖ ਕੇ ਵੀ ਲਾਇਆ ਹੋਇਆ ਵੀ ਆਹ ਸਾਈਜ਼ ਹੈ ਤੇ ਆਹ ਟਾਇਰ ਪਏ ਨੇ, ਪਵਾ ਲਓ। ਤੇ ਭਾਜੀ, ਹੋਰ ਵੀ ਦਿਖਾ ਦਿਓ ਕਿਹੜੀਆਂ ਕਿਹੜੀਆਂ ਗੱਡੀਆਂ ਦੇ।
ਸਾਡੇ ਵੱਲੋਂ ਮੈਂ ਤੁਹਾਨੂੰ ਦਿਖਾਣਾ ਭਾਜੀ ਕਿ ਸਾਡੇ ਵੱਲੋਂ ਇੰਨੀ ਟਰਾਂਸਪੇਰੈਂਸੀ ਹੈ ਇਸ ਬਿਜ਼ਨਸ ਦੇ ਵਿੱਚ ਕਿ ਜਿਹੜਾ ਕਸਟਮਰ ਆਏ, ਉਹਨੂੰ ਸਾਨੂੰ ਪੁੱਛਣ ਦੀ ਲੋੜ ਨਹੀਂ।
ਹੂੰ ਹੂੰ ਲੋੜ ਨਹੀਂ।
ਹੁਣ ਉਦਾਹਰਨ ਤੌਰ ਤੇ ਮੈਂ ਤੁਹਾਨੂੰ ਵਿਖਾਣਾ ਵਾ ਕਿ ਆਹ ਵੇਖੋ, ਆਹ ਨੰਬਰ ਵਿਖਾਇਆ ਮੈਂ ਤੁਹਾਨੂੰ 165 70 14, ਠੀਕ ਹੈ ਜੀ।
ਹੂੰ
165 70 14 ਕਿਹੜੀ ਗੱਡੀ 'ਚ ਲੱਗਣਾ? ਨਿਸ਼ਾਨ ਦੀ, ਇੰਡੀਕਾ ਦੀ, ਰੇਨੋਲਟ ਦੀ, ਫੀਅਟ ਦੀ, Hyundai ਦੀ, ਸੈਂਟਰੋ ਦੀ, ਸਕੋਡਾ ਦੀ। ਮੈਂ ਇੱਥੇ ਲਿਖ ਕੇ ਲਾਇਆ, ਉਹਨੂੰ ਸਾਨੂੰ ਪੁੱਛਣ ਦੀ ਲੋੜ ਨਹੀਂ। ਆਪ ਪਸੰਦ ਕਰੇਗਾ ਕਿ ਮੇਰੇ ਗੱਡੀ ਦਾ ਟਾਇਰ ਨੰਬਰ ਇਹ ਆ ਤੇ ਮੇਰੀ ਗੱਡੀ ਇਹ ਆ, ਮੈਚ ਹੁੰਦੀ ਕਿ ਨਹੀਂ ਹੁੰਦੀ। ਕਿਤੇ ਸਾਡਾ ਬੇਵਕੂਫ ਤੇ ਨਹੀਂ ਬਣਾਉਣ ਲੱਗੇ? ਕੋਈ ਬੇਵਕੂਫ ਨਹੀਂ ਬਣਾਵਾਂਗੇ। ਇਹ ਇਕੱਲਾ ਇੱਕ ਉਦਾਹਰਨ ਨਹੀਂ, ਇਹਦਾ ਸਾਰੇ ਉਦਾਹਰਨ ਨੇ। ਆਓ, 175 65 14 ਆ ਦਿਖਾਓ ਜੀ। 175 65 14 ਟਾਟਾ ਦੀ ਗੱਡੀਆਂ 'ਚ, ਟੋਇਟਾ ਦੀ ਗੱਡੀਆਂ 'ਚ, ਇਟੀਓਸ, ਵਰਨਾ 'ਚ, ਫੋਰਡ ਫਿਗੋ 'ਚ, ਅਮੇਜ਼, ਐਸਪਾਇਰ। ਤੁਸੀਂ ਆਪਣੀ ਗੱਡੀ ਤੁਹਾਨੂੰ ਪਤਾ ਹੀ ਕਿਹੜੀ ਹੈ, ਇੱਥੋਂ ਕ੍ਰੋਸ ਚੈੱਕ ਕਰੋ ਤੇ ਕਿਤੇ ਮੈਨੂੰ ਇਹਨਾਂ ਦਾ ਬੰਦਾ ਆਇਆ, ਇਹ ਮੈਨੂੰ ਝੂਠ ਤੇ ਨਹੀਂ ਕਹਿਣ ਲੱਗੇ ਕੁਝ।
ਹੂੰ ਵਾਹ।
ਹੋਰ ਵੇਖੋ, ਲਿਆਓ ਅੱਗੇ ਆਓ, ਆਓ ਆਓ ਮੇਰੇ ਨਾਲ, ਮੈਂ ਹੋਰ ਤੁਹਾਨੂੰ ਟ੍ਰਾਂਸਪੇਰੈਂਸੀ ਦਿਖਾਣਾ ਵਾ। ਈਵਨ ਕਿ ਆਹ ਵੇਖੋ, ਆਹ ਟਾਇਰ ਵੇਖੋਗੇ SUV ਦੇ, ਆਹ 195 60 16 ਪਿਆ ਜੀ ਹੋਂਡਾ ਦੀ BRV ਤੇ ਟਾਟਾ ਨੈਕਸਨ ਦੇ ਵਿੱਚ, ਆਪਣਾ ਪਸੰਦ ਕਰੋ। ਆਹ ਹੋਰ ਆਓ ਅੱਗੇ, ਆਹ ਹੁਣ ਰਾਣੀ, ਜਿਹੜੀ ਅੱਜ ਕੱਲ੍ਹ ਰਾਣੀ ਫਿਰਦੀ ਹੈ, ਕਰੇਟਾ ਹੈ ਨਾ, ਆਹ ਦੇਖੋ 215 60 16 ਕਰੇਟਾ ਦੇ ਵਿੱਚ, ਚੱਕੋ ਜੀ।
ਹਾਂ ਜੀ ਹਾਂ, ਮਤਲਬ
ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਸਾਨੂੰ ਪੁੱਛਣ ਦੀ ਲੋੜ ਨਹੀਂ,
ਬਸ ਤੁਹਾਨੂੰ ਤਾਂ ਇਹ ਕਹਿਣਾ ਵੀ ਆਹ ਚਾਰ ਟਾਇਰ ਸਾਡੇ ਪਸੰਦ ਆ ਗਏ ਜੀ, ਬਦਲ ਲਓ।
ਬਸ। ਫਿਰ ਉਹੀ ਗੱਲ ਦੂਜੀ, ਇਹ ਸਾਰੇ ਵੱਡੀਆਂ ਗੱਡੀਆਂ ਵਾਲੇ, ਛੋਟੇ ਗੱਡੀਆਂ ਵਾਲੇ ਵੀ ਮੇਰੇ ਭਰਾ ਨੇ। ਆ ਜਾਓ, ਛੋਟੀਆਂ ਗੱਡੀਆਂ ਵਾਲੇ ਵੀ ਆ ਜਾਓ।
ਹਾਂ, ਛੋਟੇ ਗੱਡੀਆਂ।
ਏਦੂੰ ਛੋਟੀ ਗੱਡੀ ਤੇ ਨਹੀਂ ਹੋਣੀ ਜਨਾਬ, ਆਓ ਅੱਗੇ ਆਓ।
ਮਾਰੂਤੀ 800 ਆਲਟੋ ਓਮਨੀ।
ਮਾਰੂਤੀ 800 ਆਲਟੋ ਓਮਨੀ, ਮੇਰੇ ਹਿਸਾਬ ਨਾਲ ਅੱਜ ਕੱਲ੍ਹ ਦੇ ਯੂਥ ਨੂੰ ਓਮਨੀ ਪਤਾ ਵੀ ਨਹੀਂ ਹੋਣਾ ਕੀ ਹੈ।
ਹਾਂ,
ਉਹਦੇ ਵੀ ਵੇਖੋ, ਆ ਸਤਿਕਾਰਯੋਗ ਟਾਇਰ ਰੱਖੇ ਹੋਏ ਨੇ, ਆਓ ਪਸੰਦ ਕਰੋ। ਉਸ ਤੋਂ ਬਾਅਦ ਫਿਰ ਅੱਗੇ ਆਓ, ਮਾਰੂਤੀ ਐਸਪ੍ਰੈਸੋ, ਗ੍ਰੈਂਡ i10, Uno. ਉਸ ਤੋਂ ਬਾਅਦ ਵੇਖੋ ਇਮੇਜ, ਟਿਆਗੋ, ਮਾਰੂਤੀ ਵੈਗਨਾਰ, ਸਭ ਅਲੱਗ-ਅਲੱਗ ਕਰਕੇ ਛਾਂਟ ਕੇ ਰੱਖੇ ਹੋਏ ਨੇ ਤੇ ਤੁਹਾਨੂੰ ਛਾਂਟਣ ਦੀ ਵੀ ਲੋੜ ਨਹੀਂ।
ਛਾਂਟ ਕੇ ਰੱਖੇ ਹੋਏ ਨੇ। ਮਤਲਬ ਹਾਂ, ਉਹੀ ਗੱਲ ਵੀ ਅਗਲੇ ਦੇ ਮਨ 'ਚ ਇੱਕ ਹੋਰ ਸਵਾਲ ਆਉਂਦਾ ਵੀ ਯਾਰ ਜਦੋਂ ਅਸੀਂ ਟਾਇਰ ਉਰੋਂ ਲੈਣ ਆ ਗਏ ਤਾਂ ਸਾਡੀ ਗੱਡੀ ਦੇ ਟਾਇਰ ਜਾਣਗੇ ਉੱਤਰ, ਪਰ ਉਹ ਟਾਇਰਾਂ ਦਾ ਕੀ ਕਰਾਂਗੇ?
ਆਉਣ ਦੋ। ਹਾਂਜੀ, ਬਿਲਕੁਲ,
ਵਾਪਸ ਉਹਨਾਂ ਨੂੰ ਗੱਡੀ 'ਚ ਰੱਖ ਕੇ ਭੇਜੋਗੇ ਜਾਂ ਉਹਦਾ ਕੁਝ ਕਰੋਗੇ?
ਉਹਦੇ ਵੀ ਦੋਨੋਂ ਸੋਲੂਸ਼ਨ ਨੇ ਜੀ। ਜੇ ਤੇ ਮੇਰਾ ਭਾਈ ਬੰਧੂ ਚਾਹੁੰਦਾ ਕਿ ਮੇਰੀ ਚੀਜ਼ ਮੈਨੂੰ ਵਾਪਸ ਦੇ ਦਿਓ ਜੀ, ਬਿਲਕੁਲ ਤੁਹਾਡੀ ਜੀ, ਤੁਸੀਂ ਲੈ ਜਾਓ।
ਅੱਛਾ ਜੀ, ਹਾਂ ਹਾਂ ਹਾਂ, ਲੈ ਜਾਓ।
ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਨਹੀਂ ਚੀਜ਼ ਲੈ ਕੇ ਜਾਣੀ, ਆਪਾਂ ਇੱਥੇ ਛੱਡ ਕੇ ਜਾਣੀ, ਆਪਣੇ ਭਰਾ ਕੋਲ ਛੱਡ ਦਈਏ, ਮੇਰੀ ਚੀਜ਼ ਮੇਰੇ ਭਰਾ ਕੋਲ ਰਹੇ, ਉਹਦਾ ਵੀ ਸੋਲੂਸ਼ਨ ਹੈਗਾ।
ਹੂੰ,
ਉਹਦਾ ਸੋਲੂਸ਼ਨ ਹੈਗਾ ਕਿ ਗੱਡੀ ਦੇ ਕੰਡੀਸ਼ਨ ਦੇਖਦੇ ਹੋਏ, ਟਾਇਰਾਂ ਦੀ ਕੰਡੀਸ਼ਨ ਦੇਖਦੇ ਹੋਏ, ਮੈਂ ਘੱਟੋ ਘੱਟ ਮੇਰੇ ਵੀਰ ਨੂੰ ਤੇਲ ਜੋਗਾ ਜਾਂ ਚਾਹ ਪਾਣੀ ਜੋਗਾ ਖਰਚਾ ਤੇ ਦੇ ਹੀ ਦੂੰਗਾ ਟਾਇਰ ਦੇ ਬਦਲੇ।
ਵਾਹ ਜੀ ਵਾਹ, ਮਤਲਬ ਬਾਕੀ ਉਹ ਵੀ ਖਾਲੀ ਨਹੀਂ ਤੋਰਦੇ ਤੁਹਾਨੂੰ,
ਉਹ ਵੀ ਖਾਲੀ ਨਹੀਂ ਤੋਰੂੰਗਾ ਮੈਂ, ਉਹ ਵੀ ਖਾਲੀ ਨਹੀਂ ਤੋਰੂੰਗਾ, ਉਹ ਵੀ ਤੁਹਾਨੂੰ ਉਹਦਾ ਵੀ ਖਰਚਾ ਦੇ ਕੇ ਤੋਰੂੰਗਾ। ਉਹ ਵੀ ਤੁਹਾਨੂੰ ਅੱਛਾ ਲੱਗੇਗਾ ਕਿ ਭਾਜੀ ਨੇ ਵਾਕਈ ਸਾਡਾ ਸਤਿਕਾਰ ਕੀਤਾ, ਭਾਈ ਲੱਗੂਗਾ ਕਿ ਸਤਿਕਾਰ ਕੀਤਾ, ਇਹ ਨਹੀਂ ਲੱਗੂਗਾ ਕਿ ਭਾਈ ਸਾਡਾ ਧੱਕਾ ਕਰ ਲਿਆ।
ਸਤਿਕਾਰ ਕੀਤਾ, ਮਤਲਬ ਤੁਹਾਨੂੰ ਲੱਗੂਗਾ ਵੀ ਹਾਂ ਯਾਰ ਕਿਸੇ ਸਤਿਕਾਰ ਕੀਤਾ।
ਜੋ ਆਪਾਂ ਇਸ ਟਾਇਰ ਦਾ ਰੇਟ ਰੱਖਿਆ ਹੋਇਆ, ਉਹ ਟਾਇਰ ਦਾ ਰੇਟ ਇੰਨਾ ਕੁ ਵਧੀਆ ਰੱਖਿਆ ਹੋਇਆ ਕਿ ਜਿਹਦਾ ਐਂਡ ਹੀ ਕੋਈ ਨਹੀਂ ਹੈਗਾ।
ਹੂੰ ਹੂੰ
ਇਹ ਸਾਡੇ ਭਾਈ ਬੰਧੂ ਸਕੇ ਸਮਝ ਨੂੰ ਆਇਆ ਨੂੰ ਇੱਕ ਬੇਨਤੀ ਆ ਕਿ ਇਹ ਲਾਇਆ ਵਾ ਕਿ 250 ਰੁਪਏ ਕਿੱਲੇ ਟਾਇਰ ਹੈ।
ਹੂੰ ਕੋਈ ਵੱਡੀ ਗੱਲ ਨਹੀਂ ਹੈਗੀ।
ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ,
ਇਹ ਸਿਰਫ ਇਸ ਵਾਸਤੇ ਲਾਇਆ ਕਿ ਸਾਡੀ ਗਿਣਤੀ ਆ ਕਿ ਫਿਕਸ ਪ੍ਰਾਈਸ ਆ, ਬਾਰਗੇਨਿੰਗ ਨਹੀਂ ਕਰਨੀ, ਡਿਸਕਾਊਂਟ ਨਹੀਂ ਹੈਗਾ। ਕਿਉਂ? ਕਿਉਂਕਿ ਆਲਰੇਡੀ ਜਿਹੜੀ ਚੀਜ਼ ਆਪਾਂ ਤੁਹਾਨੂੰ ਆਫਰ ਕਰ ਰਹੇ ਆ ਨਾ, ਇਹ ਆਲਰੇਡੀ ਪਹਿਲੇ ਹੀ ਬਾਰਗੇਨਿੰਗ ਤੋਂ ਬਾਅਦ ਆਲਰੇਡੀ ਡਿਸਕਾਊਂਟਡ ਹੈ।
ਡਿਸਕਾਊਂਟਡ ਹੈ।
ਡਿਸਕਾਊਂਟਡ ਦੇ ਉੱਤੇ ਕੀ ਡਿਸਕਾਊਂਟ ਦਾਂਗਾ ਮੈਂ, ਉਹਦੇ ਉੱਤੇ ਕੀ ਬਾਰਗੇਨਿੰਗ ਕਰਾਂਗਾ ਮੈਂ?
ਵਾਹ, ਕੀ ਬਾਰਗੇਨਿੰਗ।
ਹੈ ਹੀ ਕੋਈ ਨਹੀਂ। ਨਾਲੇ ਇਹ ਤੇ ਵੱਡੀ ਗੱਲ ਰਹੀ, ਗੱਲਾਂ ਗੱਲਾਂ 'ਚ ਗੱਲ ਆ ਗਈ, ਸਵਾਲ ਆ ਗਿਆ। ਤੁਸੀਂ ਆਪ ਆਓਗੇ ਨਾ, ਤੁਹਾਡਾ ਆਪ ਹੀ ਨਹੀਂ ਜੀ ਕਰਨਾ ਕਿ ਭਾਈ ਨੇ ਸਾਨੂੰ ਚੀਜ਼ ਤੇ ਰੇਟ ਹੀ ਐਸਾ ਲਾਤਾ ਕਿ ਇਹਨਾਂ ਨਾਲ ਬਾਰਗੇਨਿੰਗ ਕਰੀਏ, ਇਹਨਾਂ ਕੋਲ ਡਿਸਕਾਊਂਟ ਮੰਗੀਏ, ਤੁਹਾਡਾ ਆਪ ਦਾ ਹੀ ਜੀ ਨਹੀਂ ਕਰਨਾ।
ਬਾਰਗੇਨਿੰਗ ਕਰਦੇ ਹੋ, ਤੁਹਾਨੂੰ ਮੈਂ ਉਹੀ ਗੱਲ ਕਹਿਣ ਲੱਗਿਆ ਸੀ ਕਿ ਤੁਹਾਨੂੰ ਖੁਦ ਨੂੰ ਸ਼ਰਮ ਆਊ ਵੀ ਯਾਰ ਜਿੰਨੀ ਚ ਅਸੀਂ ਗੱਡੀ ਦੀ ਇੱਕ ਵਾਰੀ ਸਰਵਿਸ ਕਰਾਉਂਦੇ ਆ ਜਾਂ ਇੱਕ ਟਾਇਰ ਅਸੀਂ ਬਦਲਵਾਉਣਾ ਸੀ, ਚਾਰੇ ਟਾਇਰ ਬਦਲੇ ਗਏ, ਅੱਛਾ ਨਵੇਂ ਵਰਗੇ ਟਾਇਰ ਪੈ ਗਏ, ਵੀ ਕੀ ਬਾਰਗੇਨਿੰਗ ਕਰੀਏ ਹਨਾ ਇਹਨਾਂ ਨਾਲ।
ਜਿਹੜਾ ਨਵੇਂ ਵਰਗੇ ਬਸ।
ਅੱਛਾ ਵੀਰ ਜੀ, ਹੁਣ ਇੱਕ ਹੋਰ ਚੀਜ਼ ਦੱਸੋ, ਇਹ ਤਾਂ ਰਹੀ ਗੱਲ ਜਿਵੇਂ ਮੇਰੇ ਵਰਗੇ ਕੋਈ ਇੱਕ ਗੱਡੀ ਉਹ ਆ ਗਿਆ, ਹੁਣ ਕੋਈ ਟਾਇਰਾਂ ਵਾਲਾ ਤੁਹਾਡੀ ਵੀਡੀਓ ਦੇਖਦਾ ਹੋਵੇ, ਉਹਨੂੰ ਬਲਕ ਚ ਟਾਇਰ ਚਾਹੀਦੇ ਹੋਣ ਵੀ ਆਹ ਰੇਟ ਤੇ ਤਾਂ ਯਾਰ ਮੈਨੂੰ ਹੋਲਸੇਲ ਤੇ ਵੀ ਮਿਲ ਜਾਣ, ਤੇ ਹੋਲਸੇਲ ਤੇ ਵੀ ਲੈ ਕੇ ਜਾ ਸਕਦਾ।
ਪਹਿਲੀ ਗੱਲ ਤੇ ਰਹੀ ਕਿ ਜੋ ਚੀਜ਼ ਆਪਾਂ ਆਫਰ ਕਰ ਰਹੇ ਹਾਂ ਤੇ ਜੋ ਚੀਜ਼ ਆਪਾਂ ਦੇ ਰਹੇ ਹਾਂ, ਇਹ ਮਿਲ ਹੀ ਨਹੀਂ ਸਕਦੀ, ਗੱਲ ਖਤਮ ਹੋ ਗਈ।
ਕਿਤੇ ਨਹੀਂ ਮਿਲ ਸਕਦਾ। ਠੀਕ ਹੈ ਜੀ।
ਦੂਸਰੀ ਗੱਲ ਰਹੀ ਕਿ ਅਗਰ ਕੋਈ ਮੇਰਾ ਐਸਾ ਵੀਰ ਭਾਈ ਬੰਧੂ ਆਂਦਾ ਵਾ ਕਿ ਜਿਹਦਾ ਹੋਲਸੇਲ ਦਾ ਕੰਮ ਆ, ਆਏ, ਬੈਠੇ, ਸਾਡੇ ਨਾਲ ਸਿਟਿੰਗ ਕਰੇ, ਸਾਡੀ ਚੀਜ਼ ਦੇਖੇ, ਕੁਝ ਸਾਨੂੰ ਆਪਣੇ ਵੱਲੋਂ ਅੱਛਾ ਸੁਜੈਸ਼ਨ ਦੇ, ਆਪਾਂ ਇਸ ਬਿਜ਼ਨਸ ਨੂੰ ਹੋਰ ਇੰਪਰੂਵ ਕਰੀਏ ਤੇ ਦੋਨੋਂ ਭਾਈ ਮਿਲ ਕੇ ਬਹੁਤ ਵਧੀਆ ਬਿਜ਼ਨਸ ਕਰਾਂਗੇ, ਮੇਰਾ ਵਾਅਦਾ ਹੋ ਗਿਆ।
ਹੂੰ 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 ਹੂੰ
ਨਾਲੇ ਸਭ ਤੋਂ ਵੱਡੀ ਗੱਲ ਦੇਖੋ ਕਿ ਮੈਂ ਕੀ ਕਹਿੰਦਾ ਪਿਆ ਕਿ ਮੇਰੇ ਕੋਲ ਖਰੀਦ ਕੇ ਨਹੀਂ ਜਾਣਾ, ਵੈਸੇ ਹੀ ਆਓ, ਆ ਕੇ ਦੇਖੋ ਕਿ ਜੋ ਮੈਂ ਕਹਿੰਦਾ ਪਿਆ ਮੈਂ ਠੀਕ ਵੀ ਕਹਿੰਦਾ ਪਿਆ, ਨਹੀਂ ਤੇ ਮੈਂ ਐਵੇਂ ਤੇ ਨਹੀਂ ਇਹ ਵੀ ਮਾਰੀ ਜਾਂਦਾ।
ਸਿਰਫ ਚੀਜ਼ ਦਾ ਰੌਲਾ ਹੈ ਲੇਕਿਨ ਹਾਂ ਐਵੇਂ ਦਾ ਨਹੀਂ ਮਾਰੀ ਜਾਂਦਾ। ਹੁਣ ਤੁਹਾਨੂੰ ਦੇਖ ਕੇ ਬਹੁਤੇ ਲੋਕ ਸੋਚਣਗੇ ਵੀ ਯਾਰ ਅਸੀਂ ਵੀ ਇਹ ਬਿਜ਼ਨਸ ਕਰ ਲਈਏ, ਤੇ ਇਹ ਬਿਜ਼ਨਸ ਓਪਰਚੁਨਿਟੀ ਵੀ ਨਿਕਲਦੀ ਹੈ ਆਪਣੇ ਬਿਜ਼ਨਸ ਦੇ ਵਿੱਚੋਂ ਕੋਈ।
ਹਾਂ, ਬਿਲਕੁਲ ਨਹੀਂ ਵੀ ਨਿਕਲੇਗੀ ਤੇ ਮੈਂ ਕੱਢ ਦਾਂਗਾ।
ਕੱਢਦਾ।
ਬਿਜ਼ਨਸ ਅਪੋਰਚੁਨਿਟੀ ਭਾਈਚਾਰੇ ਵਾਸਤੇ, ਭਾਈ ਬੰਧੂ ਵਾਸਤੇ ਮੈਂ ਕੱਢਾਂਗਾ।
ਹਾਂ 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 ਹਾਂ
ਕੀ ਕੱਢਾਂਗਾ ਤੁਸੀਂ ਪੁੱਛੋ, ਫਿਰ ਪੁੱਛ ਲਓ ਪਹਿਲੇ ਤੁਸੀਂ ਕੀ ਕੱਢਾਂਗਾ, ਮੈਂ ਨਹੀਂ ਦੱਸਦਾ, ਤੁਸੀਂ ਪੁੱਛੋ। ਕਿਉਂਕਿ ਤੁਸੀਂ ਫਿਰ ਸਵਾਲ, ਤੁਸੀਂ ਸਵਾਲ ਬੜੇ ਪਾਉਂਦੇ ਹੋ, ਤਾਂ ਮੈਂ ਕਹਿੰਦਾ ਕਿ ਤੁਸੀਂ ਪਾਓ ਸਵਾਲ।
ਭਾਜੀ ਨੂੰ ਦੇਖ ਕੇ ਮੇਰੇ ਦਿਮਾਗ 'ਚ ਹੁਣ ਇੱਕ ਚੀਜ਼ ਹੋਰ ਹੈ ਵੀ ਜਿਵੇਂ ਹੁਣ ਬਾਹਰ ਜਾਣ ਦਾ ਕਰੇਜ਼ ਘਟ ਗਿਆ ਹਨਾ, ਲੋਕਾਂ ਨੂੰ ਆਇਆ ਵੀ ਯਾਰ ਅਸੀਂ ਉਰੇ ਰਹੀਏ, ਕੰਮ ਕਰੀਏ, ਤੇ ਉਹੀ ਗੱਲ ਆ ਵੀ ਉਹ ਲੋਕ ਜਿਹੜੇ ਫਰੈਸ਼ਰ ਨੇ ਜਮਾਂ, ਉਹ ਵੀ ਤੁਹਾਡੇ ਬਿਜ਼ਨਸ 'ਚ ਆ ਸਕਦੇ ਨੇ।
ਹਾਂ, ਹੁਣ ਭਾਜੀ ਮੈਂ ਇਸ ਅਪੋਰਚੁਨਿਟੀ ਦੇ ਵਿੱਚ ਨਾ ਤੁਹਾਨੂੰ ਤਿੰਨ ਦੇਣ ਲੱਗਾ, ਤੁਸੀਂ ਤੇ ਇੱਕ ਪੁੱਛ ਲਈ, ਮੈਂ ਤੁਹਾਨੂੰ ਤਿੰਨ ਦਊਂਗਾ।
ਅੱਛਾ, ਹਾਂ ਹਾਂ ਹਾਂ, ਅੱਛਾ ਜੀ,
ਫਿਰ ਤੁਸੀਂ ਕਹਿਣਾ ਤਿੰਨ ਦੀਆਂ ਬੜੀਆਂ ਗੱਲਾਂ ਕਰਦਾ, ਪਤਾ ਨਹੀਂ ਕਿਉਂ, ਪਰ ਮੈਂ ਤਿੰਨ ਦੀਆਂ ਗੱਲਾਂ ਕਰਨਾ ਵਾ।
ਹਾਂ ਵੀ ਆਹ ਤਿੰਨ ਨੇ।
ਪਹਿਲੀ ਅਪੋਰਚੁਨਿਟੀ ਤੁਸੀਂ ਪਾਈ ਕਿ ਜਿਹੜਾ ਮੇਰਾ ਭਾਈਚਾਰਾ ਹੁਣ ਜਾਂਦਾ ਨਹੀਂ ਪਿਆ, ਆਊਟ ਆਫ ਇੰਡੀਆ ਕਰੇਜ਼ ਘਟ ਗਿਆ, ਉਹਨਾਂ ਦਾ welcome ਹੈ।
ਹਾਂ, ਬਾਹਰ ਹੂੰ
ਆਨ ਬਹੁਤ ਵੱਡੀ ਮਾਰਕੀਟ ਹੈ ਭਾਜੀ, ਬਹੁਤ ਵੱਡੀ ਮਾਰਕੀਟ, ਆਪਾਂ ਸੋਚ ਵੀ ਨਹੀਂ ਸਕਦੇ ਕਿੱਡੀ ਵੱਡੀ ਮਾਰਕੀਟ ਹੈ।
ਹੂੰ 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 ਹੂੰ
ਆਨ ਸੈਲਫ ਡਿਪੈਂਡੈਂਟ ਹੋ ਕੇ ਆਪਣਾ ਬਿਜ਼ਨਸ ਕਰਨ, ਮਾਰਕੀਟਿੰਗ ਕਰਨ, ਆਰਡਰ ਪਿਕ ਕਰਨ, ਮੇਰੇ ਕੋਲ ਆਉਣ, ਰੇਟ ਦਾ ਸੈਟਅਪ ਕਰਨ, ਲੈ ਕੇ ਜਾਣ, ਆਪਣੀ ਇੰਜੋਏ ਕਰਨ।
Okay, second.
first, Second ਹੋਰ ਮੇਰਾ ਜਿਹੜਾ ਟੈਕਸੀ ਸਟੈਂਡ ਵਾਲਾ ਭਾਈਚਾਰਾ ਹੈ ਜੀ, ਬੜਾ ਮਿਹਨਤ ਕਰਦਾ ਮੇਰਾ ਟੈਕਸੀ ਸਟੈਂਡ ਵਾਲਾ ਭਾਈਚਾਰਾ ਭਾਜੀ, ਦਿਨ ਨਹੀਂ ਰਾਤ ਨਹੀਂ, ਮੀਂਹ ਨਹੀਂ ਕਣੀ ਧੁੱਪ, ਕੁਛ ਨਹੀਂ ਉਹਨਾਂ ਨੂੰ ਫਰਕ ਪੈਂਦਾ ਜੀ, ਮਤਲਬ ਇੰਨੀ ਟਫ ਜੋਬ ਹੈ ਉਹਨਾਂ ਦੀ।
ਕੁਛ ਨਹੀਂ ਦੇਖਦਾ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਇਹ ਉਹਨਾਂ ਵਾਸਤੇ ਆ ਭਾਜੀ, ਆਹ ਚੀਜ਼ ਉਹਨਾਂ ਨੂੰ ਮਾਰਕੀਟ ਦੇ ਵਿੱਚ 8000 ਦੀ ਮਿਲਣੀ ਹੈ, ਮੈਂ ਆਪਣੇ ਉਸ ਭਾਈਚਾਰੇ ਨੂੰ 2000 ਦੀ ਦੇਣੀ ਹੈ। ਮੇਰੇ ਭਾਈਚਾਰੇ ਨੂੰ ਕਿੰਨੀ ਸਪੋਰਟ ਹੋ ਗਈ? 8 ਚੌਕਾ 32, ਤੇ ਮੈਂ ਕਿੰਨੀ ਦੇ ਰਿਹਾ? 8000 ਰੁਪਏ ਦੀ।
8000, ਮਤਲਬ ਇੱਕ ਟਾਇਰ 'ਚ ਚਾਰ ਟਾਇਰ।
ਇੱਕ ਟਾਇਰ ਚਾਰ ਟਾਇਰ, ਚਾਰ ਟਾਇਰ।
ਚਾਰ ਟਾਇਰ।
ਤੀਸਰੀ ਅਪੋਰਚੁਨਿਟੀ, ਤੀਸਰੀ ਅਪੋਰਚੁਨਿਟੀ ਉਹ ਭਾਜੀ ਜਿਹੜੇ ਮੇਰੇ ਕੁਝ ਭਾਈ ਬੰਧੂ ਕਾਰ ਰੀਸੇਲ ਦਾ ਕੰਮ ਕਰਦੇ ਨੇ।
ਤੀਸਰੀ ਵੀ ਹੈ।
ਹੁਣ ਰੀਸੇਲ ਦੇ ਬਿਜ਼ਨਸ ਵਿੱਚ ਕੀ ਆਉਂਦਾ ਹੈ? ਮੈਂ ਹਾਂ ਭਾਵੇਂ ਤੁਸੀਂ ਹੋ, ਤੁਸੀਂ ਹੋ, ਕਾਰ ਦੀ ਤਾਂ ਬੜੀ ਵੱਡੀ ਗੱਲ ਕਰਦੇ ਸੀ, ਬਾਈਕ ਵੀ ਲੈਣ ਜਾਂਦੇ ਆ ਤੇ ਆਪਾਂ ਕੀ ਕਰਦੇ ਹਾਂ?
ਹਾਂ,
ਯਾਰ ਇਹਦਾ ਟਾਇਰ ਨਹੀਂ ਮੇਰਾ ਯਾਰ, ਯਾਰ ਟਾਇਰ ਤੇ ਘਸਿਆ ਪਿਆ ਹੁੰਦਾ ਯਾਰ।
ਸਭ ਤੋਂ ਪਹਿਲਾਂ ਟਾਇਰ ਦੇਖਦੇ ਆ। ਹਾਂ
ਯਾਰ ਤੂੰ ਹੁਣ ਉਹਦੇ ਵਿੱਚ ਅਪੋਰਚੁਨਿਟੀ ਮਿਲ ਗਈ ਕਿ ਬਰੀਫ ਕਰਾਂ?
ਹਾਂ
ਵੈਸੇ ਤਾਂ ਮਿਲ ਗਈ ਨਹੀਂ, ਪਰ ਫਿਰ ਮੈਂ ਬਰੀਫ ਕਰ ਦਿੰਦਾ।
ਹਾਂ
ਉਹਦੇ ਵਿੱਚ ਅਪੋਰਚੁਨਿਟੀ ਕੀ ਹੈ ਕਿ ਆਪਾਂ ਗੱਡੀ ਲਿੱਤੀ, ਰੀਸੇਲ ਕੀਤੀ, ਮੈਨੂੰ ਪਤਾ ਯਾਰ ਉੱਥੇ ਮੈਨੂੰ 2000 ਦਾ ਟਾਇਰ ਮਿਲਣਾ, ਮੈਂ ਪਾਣਾ, ਦੇਖਣਾ ਨੀ ਲੱਗਣਾ ਕਿ ਖੋਰੇ ਪਤਾ ਨਹੀਂ ਕਿੰਨੇ ਦਾ ਟਾਇਰ ਹੈ। ਆ ਗਈ ਤੀਸਰੀ ਅਪੋਰਚੁਨਿਟੀ ਜੀ।
ਮਤਲਬ ਹਾਂ, ਕਿਆ। ਤੇ ਭਾਜੀ, ਜਦੋਂ ਮੈਂ ਆਇਆ, ਇੱਧਰ ਨੂੰ ਆਇਆ, ਮੈਨੂੰ ਮੇਰੀ ਉਹ ਚੀਜ਼ ਕਲਿੱਕ ਕਰੀ ਜਾਂਦੀ ਆ, ਮਤਲਬ ਬੂਟ ਰੱਖੇ ਹੋਏ ਨੇ ਤੁਸੀਂ ਹਨਾ ਸੇਲ ਕਰਨ ਵਾਸਤੇ।
ਹਾਂਜੀ।
ਇਹ ਵੀ ਸੇਲ ਕਰਦੇ ਆ ਆਪਾਂ?
ਪਹਿਲੀ ਗੱਲ ਤੇ ਭਾਜੀ ਨਾ ਤੁਸੀਂ ਨਾ ਸਵਾਲ ਗਲਤ ਪਾਉਂਦੇ ਹੋ ਤੇ ਪਾਉਂਦੇ ਬੜੇ ਹੋ ਤੇ ਪਾਉਂਦੇ ਹੋ ਤੇ ਉਹ ਵੀ ਗਲਤ ਪਾਉਂਦੇ ਹੋ, ਠੀਕ ਹੈ?
ਅੱਛਾ, ਤੁਸੀਂ ਵੀ ਕਹਿੰਦੇ ਸਾਲਾਂ ਦੀ ਗਲਤੀ ਹੈ ਗੱਡੀ 'ਚ।
ਹਾਂ, ਪਾਉਂਦੇ ਗਲਤ ਹੋ ਤੁਸੀਂ। ਆਮ ਵੇਖਿਓ ਜੀ ਜਰਾ
ਹਾਂ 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 ਲਓ ਜੀ, ਬ੍ਰਾਂਡ ਚ Puma, ਬੱਲੇ ਬੱਲੇ, Lotto, ਮਤਲਬ ਉਹੀ ਬ੍ਰਾਂਡ ਰੱਖੇ ਨੇ ਜਿਹੜੇ ਚੱਲਦੇ ਨੇ।
ਕੀ ਲਿਖਿਆ ਹੈ? Puma brand, Lotto brand. ਹਾਂ, ਨਹੀਂ ਸੁਣੋ, ਨਹੀਂ ਸੁਣੋ ਇੱਕ ਮਿੰਟ।
ਲਓ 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 ਲਓ, ਐਡੀਡਾਸ, ਰੀਬੋਕ।
ਐਡੀਡਾਸ, ਰੀਬੋਕ, ਠੀਕ ਹੈ। ਤੇ ਮੇਰਾ ਵੀਰ ਕਹਿੰਦਾ ਪਿਆ ਬੂਟ, ਇਹ ਬੂਟ ਨਹੀਂ ਹੈਗੇ ਜੀ, ਇਹ ਬ੍ਰਾਂਡਡ ਓਰੀਜਨਲ ਸ਼ੂਜ਼ ਨੇ, ਓਰੀਜਨਲ ਦੀ 200%।
ਹਾਂ, ਅੱਛਾ, ਸ਼ੂਜ਼ ਨੇ, ਓਰੀਜਨਲ ਦੀ ਗਾਰੰਟੀ ਹੈ ਜੀ। ਐ ਲੱਗਦਾ ਵੀ ਹਵਾ ਜਾਂ ਛੱਡ ਦੇਣਾ, ਹੌਲੀ ਹੌਲੀ ਥੱਲੇ ਨੂੰ ਆਉਂਦਾ, ਹਵਾ ਵਰਗਾ, ਜਮਾਂ ਹੀ ਜਮਾਂ ਹੀ ਮੈਂ ਸਮਝ ਲਓ ਵੀ ਹਵਾ ਵਰਗਾ ਸ਼ੂਜ਼ ਹੈ।
ਵੇਟ ਦੇਖੋ
ਇਹੀ ਤਾਂ ਓਰੀਜਨਲ ਦੀ ਪਹਿਚਾਣ ਹੁੰਦੀ ਹੈ ਫਿਰ।
ਹੁਣ ਇਹ ਓਰੀਜਨਲ ਆ ਦੇਖੋ, ਲਾਈਟ ਵੇਟ, ਵੇਟ ਦੇਖੋ, ਲਾਈਟ ਲੱਗਣਾ ਹੀ ਨਹੀਂ।
ਹਾਂ, ਲਓ, ਇਹ ਵੀ ਹਵਾ ਵਰਗਾ ਹੈ।
ਤੁਸੀਂ ਬੂਟ ਦੀ ਗੱਲ ਕਰਦੇ ਆ, ਬੂਟ ਦਾ ਵਜਨ ਹੈਗਾ, ਸ਼ੂਜ਼ ਦਾ ਵਜਨ ਨਹੀਂ ਹੈਗਾ, ਇਹ ਦੇਖੋ, ਬੂਟ ਦਾ ਵਜਨ ਨਹੀਂ ਹੈਗਾ, ਸ਼ੂਜ਼ ਦਾ ਕੋਈ ਵਜਨ ਨਹੀਂ।
ਹਾਂ, ਜੇ ਕੋਈ ਵਜਨ ਹੀ ਨਹੀਂ ਹੈਗਾ ਜੀ ਇਹਦਾ। ਬੂਟ ਦਾ ਵਜਨ ਤਾਂ ਹੈਗਾ, ਸ਼ੂਜ਼ ਦਾ ਕੋਈ ਵਜਨ ਨਹੀਂ ਹੈਗਾ। ਤੇ ਇਹ ਕੀ ਰੇਟ 'ਚ ਪੈ ਜਾਣਗੇ ਜੀ?
ਇਹ ਰੇਟ ਬੜਾ ਵਧੀਆ ਰੇਟ ਹੈ ਭਾਜੀ, ਆਲਰੇਡੀ ਓਪਨਲੀ ਡਿਸਕਾਊਂਟ ਹੈ ਇਹਦੇ ਉੱਤੇ ਵੀ, ਜਿਵੇਂ ਟਾਇਰਸ ਤੇ ਵੀ, ਉਹ ਬ੍ਰਾਂਡਡ ਸ਼ੂਜ਼ ਦੇ ਉੱਤੇ ਵੀ ਓਪਨਲੀ ਡਿਸਕਾਊਂਟਡ ਹੈ।
ਹੂੰ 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 ਹੂੰ
ਥੋੜਾ ਲਾਗੇ ਆ ਕੇ ਵਿਖਾਓ ਭਾਜੀ, ਤੁਸੀਂ ਵੀ ਲਾਗੇ ਆਓ।
ਹੂੰ
ਆਹ ਸ਼ੂਜ਼ ਹੈ ਜੀ, ਇਹਦਾ MRP ਹੈਗਾ 4299 ਦਾ, 4300 ਰੁਪਏ।
4300 ਰੁਪਇਆ।
ਇਹ 50% ਡਿਸਕਾਊਂਟ ਦੇ ਉੱਤੇ ਅਵੇਲੇਬਲ ਹੈ ਜੀ।
ਓਕੇ ਜੀ, ਮਤਲਬ ਇਹ ਸਮਝ ਲਓ ਵੀ 2150 ਦਾ ਰਹਿ ਗਿਆ।
2150 ਦਾ ਰਹਿ ਗਿਆ, ਲੇਕਿਨ ਉਸ ਤੋਂ ਬਾਅਦ ਅਜੇ ਹੋਰ ਰੱਖਾਂਗਾ ਮੈਂ।
ਮਤਲਬ ਹਾਂ, ਫਿਰ ਜਿਹੜੇ ਵੀਡੀਓ ਦੇਖਦੇ ਨੇ ਯਾਰ, ਵੀਡੀਓ ਸ਼ੇਅਰ ਵੀ ਕਰਨਗੇ, ਕ੍ਰੈਡਿਟ ਮਿਲਣਾ ਚਾਹੀਦਾ, ਜ਼ਰੂਰੀ ਹੈ।
ਹਾਂ, ਉਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ। ਜਿਹੜਾ ਮੇਰਾ ਭਾਈ ਬੰਧੂ ਇਹ ਵੀਡੀਓ ਵੇਖ ਕੇ ਆਏਗਾ, ਸਾਨੂੰ ਆ ਕੇ ਇੱਥੇ ਵਿਖਾਏਗਾ ਕਿ ਭਾਜੀ ਤੁਹਾਡਾ ਵੀਡੀਓ ਵੇਖਿਆ, ਆਪਾਂ ਬ੍ਰਾਂਡਡ ਸ਼ੂਜ਼ ਲੈਣੇ ਨੇ ਤੇ ਸਾਨੂੰ ਦਿਓ ਕਿੱਥੇ ਨੇ, ਉਸ ਬੰਦੇ ਨੂੰ ਇੱਕ ਐਡੀਸ਼ਨਲ ਇਸ ਖੁਸ਼ੀ ਦੇ ਵਿੱਚ ਕਿ ਉਹਨੇ ਵੀਡੀਓ ਵੇਖੀ, ਵੀਡੀਓ ਆ ਕੇ ਫਿਰ ਦੁਬਾਰਾ ਸਾਨੂੰ ਵਿਖਾਈ, ਇਸ ਖੁਸ਼ੀ ਦੇ ਵਿੱਚ ਇਹਦੇ ਉੱਪਰ 50% ਦੇ ਉੱਪਰ ਵੀ ਉਹਨੂੰ ਇੱਕ ਐਡੀਸ਼ਨਲ ਡਿਸਕਾਊਂਟ ਦਾਂਗੇ।
ਹਾਂ,
ਔਰ ਨਾਲ ਨਾਲ ਟਾਇਰ ਲਓ, ਨਾਲ ਸ਼ੂਜ਼ ਦੇਖੋ।
ਸ਼ੂਜ਼ ਵੀ ਲਓ, ਮਤਲਬ ਤੁਹਾਡੇ ਇੱਕ ਪੰਥ ਦੋ ਕਾਜ ਹੋ ਜਾਣਗੇ ਨਾ। ਤੇ ਭਾਜੀ
ਇੱਕ ਪੰਥ ਤਿੰਨ ਕਾਜ ਹੋਣਗੇ, ਫਿਰ ਤਿੰਨ ਆ ਗਿਆ, ਫਿਰ ਤਿੰਨ ਆ ਗਿਆ।
ਫੇਰ ਤਿੰਨ ਆ ਗਏ, ਤਿੰਨ, ਤੁਸੀਂ ਤਿੰਨ ਨਾ ਛੱਡਿਓ।
ਇੱਕ ਪੰਥ ਤਿੰਨ ਕਾਜ ਹੋਣਗੇ, ਇੱਕ ਤੇ ਜਿਹਨੇ ਪਾਇਆ, ਠੀਕ ਹੈ, ਲੋਕੀ ਕਿੱਥੇ ਵੇਖਣਗੇ? ਪੈਰਾਂ ਵੱਲ ਤੇ ਗੱਡੀਆਂ ਦੇ ਟਾਇਰਾਂ ਵੱਲ।
ਹਾਂ, ਟਾਇਰਾਂ ਵੱਲ ਆਹ ਗੱਲ ਜੋੜੀ ਆ ਭਾਜੀ ਨੇ ਪੂਰੀ।
ਆਹ ਕਰੀਏ ਨਾ ਗੱਲ ਕਿ ਲੋਕਾਂ ਦੇ ਪੈਰਾਂ ਵੱਲ ਤੇ ਗੱਡੀਆਂ ਦੇ ਟਾਇਰਾਂ ਵੱਲ।
ਹਾਂ, ਗੱਡੀਆਂ ਦੇ ਟਾਇਰਾਂ ਵੱਲ। ਠੀਕ ਹੈ ਜੀ, ਬਹੁਤ ਸੋਹਣੀ ਗੱਲ ਤੁਸੀਂ ਕੀਤੀ ਆ ਭਾਜੀ। ਤੇ ਭਾਜੀ ਉਹਨਾਂ ਨਾਲ ਵੀਡੀਓ ਬਣਾ ਕੇ ਸਾਨੂੰ ਬੜਾ ਵਧੀਆ ਲੱਗਿਆ।
ਬਿਲਕੁਲ ਜੀ।
ਤੁਸੀਂ ਸੋਚਦੇ ਹੋਵੋਗੇ ਯਾਰ ਇਹ ਵੀਡੀਓ ਬਣਾਉਣ ਵਾਲੇ ਨੇ, ਇਹ ਬਣਵਾਉਣ ਵਾਲੇ ਨੇ, ਇਹ ਤਾਂ ਆਪਣੀ ਚੀਜ਼ ਦੀ ਤਾਰੀਫ ਕਰਨਗੇ ਹੀ ਕਰਨਗੇ, ਪਰ ਤੁਸੀਂ ਸਾਡੀਆਂ ਗੱਲਾਂ ਤੇ ਨਹੀਂ ਜਾਣਾ, ਖੁਦ ਇੱਥੇ ਆਉਣਾ। ਭਾਜੀ ਨੇ ਕਿਹਾ ਜੇ ਟਾਇਰ ਨਹੀਂ ਵੀ ਲੈਣੇ ਤਾਂ ਵੀ ਉਰੇ ਆਉਣਾ, ਆ ਕੇ ਟਾਇਰ ਚੈੱਕ ਕਰਕੇ ਜਾਣੇ ਨੇ। ਵੀਡੀਓ ਬਣਾ ਕੇ ਸੱਚੀ ਗੱਲ ਆ ਬਹੁਤ ਸਾਨੂੰ ਮਜ਼ਾ ਆਇਆ ਹਨਾ। ਤੇ ਭਾਜੀ ਇਹ ਗੱਲ ਵੇਲੀ ਸਾਡੇ ਵੱਲੋਂ ਵੀ ਤੇ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਵੱਲੋਂ ਤੁਹਾਡਾ thank you ਜੀ।
ਨਹੀਂ ਜੀ, ਫਿਰ ਇੱਥੇ ਹੀ ਰੁਕੋ, ਫਿਰ ਇੱਥੇ ਹੀ ਰੁਕੋ।
ਹਾਂ,
ਪਹਿਲੇ thank you ਤੁਹਾਡਾ ਤੇ ਤੁਹਾਡੀ ਟੀਮ ਦਾ।
ਹਾਂਜੀ ਹਾਂ, thank you ਜੀ।
ਤੇ ਮੇਰੇ ਸਾਰੇ ਭਾਈਚਾਰੇ ਨੂੰ ਸੁਣਨ ਵਾਲਾ ਵੀ, ਕਿ ਮੈਂ ਵੀਡੀਓ ਦੇ ਵਿੱਚ ਬਹੁਤ ਵਾਰੀ ਕਿਹਾ ਹੈ ਕਿ ਮੇਰਾ ਭਾਈ ਸਵਾਲ ਗਲਤ ਪਾਉਂਦਾ, ਮੇਰਾ ਭਾਈ ਸਵਾਲ ਗਲਤ ਪਾਉਂਦਾ। ਮੇਰਾ ਭਾਈ ਕੋਈ ਸਵਾਲ ਗਲਤ ਨਹੀਂ ਪਾਉਂਦਾ। ਕਿਉਂਕਿ ਇਹ ਸਵਾਲ ਤੁਹਾਡੇ ਵੱਲੋਂ ਨਹੀਂ ਆ ਰਹੇ, ਇਹ ਸਵਾਲ ਤੁਹਾਡੇ ਵੱਲੋਂ ਆ ਰਹੇ ਨੇ, ਜਿਹੜੇ ਲੋਕ ਦੇਖ ਰਹੇ ਨੇ ਤੇ ਲੋਕਾਂ ਵੱਲੋਂ ਸਵਾਲ ਪਾ ਰਹੇ ਹੋ, ਤਾਂ ਤੁਸੀਂ ਬਿਲਕੁਲ ਸਹੀ ਸਵਾਲ ਪਾਏ ਨੇ। ਇਹਨਾਂ ਨੇ, ਮੇਰੇ ਭਾਈ ਸਾਹਿਬ ਨੇ ਕੋਈ ਸਵਾਲ ਗਲਤ ਨਹੀਂ, ਭਾਈ ਸਾਹਿਬ ਦੇ ਸਾਰੇ ਸਵਾਲ ਦੁੱਧ ਵਾਂਗਣ ਧੋਤੇ ਹੋਏ ਖਰੇ ਸਵਾਲ ਸਨ। ਤੇ ਇਸ ਵਾਸਤੇ ਪਹਿਲਾ thank you ਤੁਹਾਡਾ ਤੇ ਤੁਹਾਡੀ ਟੀਮ ਦਾ।
Welcome ਜੀ।
ਪਹਿਲਾ thank you ਤੁਹਾਡਾ।
Welcome. ਅੱਛਾ, ਹੁਣ ਫਿਰ ਇੱਕ ਸਵਾਲ ਹੋਰ ਚੱਕੋ ਜੀ ਲਾਸਟ ਦੇ ਵਿੱਚ।
ਅੱਛਾ, ਫਿਰ ਰਹਿ ਗਿਆ ਸੀ ਸਵਾਲ?
ਰਹਿ ਗਿਆ ਸਵਾਲ।
ਆਉਣ ਦਿਓ।
ਹੋਰ ਦਿਮਾਗ 'ਚ ਆ ਗਿਆ।
ਆਉਣ ਦਿਓ।
ਹੁਣ ਜਿਹੜੇ ਮੇਰੇ ਦਰਸ਼ਕ ਨੇ, ਦੇਖ ਰਹੇ ਨੇ, ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਆਊਗੀ ਵੀ ਯਾਰ ਬਾਹਰੋਂ ਅਸੀਂ ਟਾਇਰ ਲੈਣ ਜਾਂਦੇ ਆ, ਮਿਲਦਾ 5-5, 10 ਹਜ਼ਾਰ ਦਾ, 6000 ਦਾ, 8000 ਦਾ, ਹਨਾ? ਪੁਰਾਣਾ ਵੀ 3000 ਦਾ ਮਿਲਦਾ।
ਬਿਲਕੁਲ ਮਿਲਦਾ।
ਤੁਸੀਂ ਉਰੇ 1000 1200 ਦਾ ਦੇਈ ਜਾਂਦੇ ਹੋ। ਵੀ ਫਿਰ ਇੰਨੇ ਸਸਤੇ ਪੜਤੇ 'ਚ ਕਿਵੇਂ ਪੈਂਦੇ ਨੇ ਤੁਹਾਨੂੰ?
ਬੜਾ ਵਧੀਆ ਸਵਾਲ ਹੈ ਤੁਹਾਡਾ। ਹੁਣ ਖੁਸ਼? ਬਹੁਤ ਵਧੀਆ ਸਵਾਲ ਹੈ ਨਾ? ਵਾਕਈ ਬਹੁਤ ਵਧੀਆ ਸਵਾਲ ਹੈ ਭਾਈ।
ਹਾਂਜੀ।
ਉਹ ਇਹ ਹੈਗਾ ਭਾਜੀ, ਐਕਚੁਅਲੀ ਸਾਡਾ ਇਹ ਜੋ ਬਿਜ਼ਨਸ ਤੁਸੀਂ ਦੇਖ ਰਹੇ ਹੋ, ਜੋ ਸੈਟਅਪ ਤੁਸੀਂ ਦੇਖ ਰਹੇ ਹੋ, ਇਹ ਸਾਡਾ ਕੋਰ ਬਿਜ਼ਨਸ ਨਹੀਂ ਹੈਗਾ।
ਅੱਛਾ ਜੀ।
ਸਾਡਾ ਕੋਰ ਬਿਜ਼ਨਸ ਕੁਝ ਹੋਰ ਹੈ।
ਓਕੇ।
ਆਪਾਂ ਇੱਕ ਫੋਟੋਕਾਪੀਅਰ ਇੰਡਸਟਰੀ ਤੋਂ ਰਿਲੇਟਡ ਇੱਕ ਬਹੁਤ ਅੱਛੇ ਬਿਜ਼ਨਸਮੈਨ ਆ।
ਓਕੇ।
ਦੋ ਕੰਪਨੀਆਂ, ਰੈਪਿਊਟਿਡ ਕੰਪਨੀਆਂ, ਫਰਸਟ ਕਿਓਸੇਰਾ, Japan based company, second Xerox, USA based company, ਉਹਦੀ ਡਿਸਟ੍ਰੀਬਿਊਸ਼ਨ ਕਰਨੇ ਆ ਆਪਾਂ ਜੀ।
ਓਕੇ, ਮਤਲਬ ਪੂਰੇ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ?
ਪੂਰੇ ਇੰਡੀਆ 'ਚ ਹੀ ਕਰਨੀ ਹੈ ਜੀ।
ਅੱਛਾ ਜੀ।
ਪੰਜਾਬ ਇਹ ਤੇ ਕਰਨਾ ਹੀ ਕਰਨਾ ਨਾ, ਬਾਕੀ ਇੰਡੀਆ, ਪੰਜਾਬ ਤੋਂ ਬਾਹਰ ਵੀ ਕੋਈ ਮੇਰਾ ਰਿਕੁਆਇਰਮੈਂਟ ਆਏਗਾ ਤੇ ਉਹਦਾ ਵੀ welcome ਹੈ।
ਓਕੇ।
ਤੇ ਉਹਦੀ ਡਿਸਟ੍ਰੀਬਿਊਸ਼ਨ ਕਰਨੇ ਆ। ਮੇਨ ਸਾਡਾ ਕੋਰ ਬਿਜ਼ਨਸ ਹੈ। ਹਾਂ, ਉਸ ਕੋਰ ਬਿਜ਼ਨਸ ਦੇ ਨਾਲ ਇੱਕ ਰਿਲੇਟਡ ਬਿਜ਼ਨਸ ਨਾਲ ਆਪਾਂ ਇਹ ਐਡ ਔਨ ਕੀਤਾ।
ਐਡ ਔਨ ਕੀਤਾ। ਮਤਲਬ ਉਹ ਫੀਲਡ ਦੇ ਵਿੱਚ ਵੀ ਅਗਰ ਕਿਸੇ ਨੂੰ ਮਤਲਬ ਕੋਈ ਸਰਵਿਸ ਚਾਹੀਦੀ ਹੈ ਤਾਂ ਵੀ ਤੁਸੀਂ ਭਾਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਬੈਸਟ ਸਰਵਿਸ ਦਾਂਗੇ, ਬੈਸਟ ਪ੍ਰੋਡਕਟ ਦਾਂਗੇ।
ਅੱਛਾ ਜੀ।
ਹਰ ਚੀਜ਼ ਬੈਸਟ ਦਾਂਗੇ ਉਹਦੇ ਵਿੱਚ। ਕਿਉਂ? ਕਿਉਂਕਿ ਸਾਡੀਆਂ ਜੜ੍ਹਾਂ ਤੇ ਉਹੀ ਨੇ ਜੀ।
ਹਾਂ ਜੀ।
ਜਿਹੜੀ ਮੇਨ ਫਰਮ ਹੈ, ਉਹ ਸਟਾਰ ਬਿਜ਼ਨਸ ਸਿਸਟਮ ਹੈ। ਉੱਥੋਂ star tyre ਅੱਗੇ ਨਿਕਲਿਆ ਹੈ, ਅੱਗੇ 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 ਸ਼ਾਖਾਏਂ ਬਣ ਰਹੀਆਂ।
ਇਹ ਸੱਚੀ ਗੱਲ ਹੈ ਭਾਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ। ਤੇ ਅੱਗੇ ਨੂੰ ਵੀ ਭਾਜੀ ਉਹਨਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਟਾਇਰ ਨਿਕਲਦੇ ਰਹਿਣਗੇ, ਨਵੇਂ ਆਉਂਦੇ ਰਹਿਣਗੇ, ਨਾਲ ਨਾਲ ਆਪਾਂ ਵੀਡੀਓ ਲਿਆਉਂਦੇ ਰਹਾਂਗੇ ਤੇ ਤੁਹਾਨੂੰ ਜਾਣਕਾਰੀ ਵੀ ਦਿੰਦੇ ਰਹਾਂਗੇ।
ਬਿਲਕੁਲ।
ਇਸੇ ਵਾਅਦੇ ਦੇ ਨਾਲ ਵਿਦਾ ਲੈਂਦੇ ਹਾਂ ਤੁਹਾਡੇ ਤੋਂ, ਬਹੁਤ ਜਲਦ ਫੇਰ ਮਿਲਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ।
Thank you so much, thank you so much.
ਧੰਨਵਾਦ।